ਬੀਪੀ ਕਾਫੀ ਜ਼ਿਆਦਾ ਸੀ, 200 ਬਾਈ 120। ਉੱਥੋਂ ਡਾਇਗਨੋਜ਼ ਹੋਇਆ ਕਿ ਮੈਂ ਕਿਡਨੀ ਦੀ ਮੇਰੀ ਪ੍ਰੋਬਲਮ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਪਹਿਲੀ ਵਾਰੀ ਕ੍ਰੀਟਨਾਈਨ 2.0 ਆਇਆ ਸੀ। ਫਿਰ ਉਸ ਤੋਂ ਬਾਅਦ ਤਕਰੀਬਨ ਹਰ ਵਾਰੀ 0.1 2 ਵੱਧਦਾ ਹੀ ਜਾਂਦਾ ਸੀ। ਘਰ ਪ੍ਰਸ਼ਾਦਾ ਤਿਆਰ ਕਰਦੇ ਸਨ ਤੇ ਉਹਦੀ ਖੁਸ਼ਬੂ ਨਾਲ ਹੀ ਉਲਟੀ ਆ ਜਾਂਦੀ ਸੀ। ਪੱਤੇਦਾਰ ਸਬਜ਼ੀ ਹੋਰ ਕੋਈ ਵੀ ਨਹੀਂ ਖਾ ਸਕਦੇ, ਪਾਲਕ ਹੋ ਗਈ, ਮੇਥੀ ਹੋ ਗਈ, ਸਾਗ ਹੋ ਗਿਆ, ਇਹ ਚੀਜ਼ਾਂ ਸਭ ਬੰਦ ਹੈ। ਦੁੱਖ ਵਿੱਚ ਹੀ ਪਤਾ ਲੱਗਦਾ ਐਕਚੁਅਲੀ ਕੌਣ ਤੁਹਾਡੇ ਜ਼ਿਆਦਾ ਨੇੜੇ ਹੈ। ਅੱਵਲ ਤੇ ਮੈਨੂੰ ਕੋਈ ਕਰਦਾ ਨਹੀਂ, ਜੇ ਮੈਂ ਕਿਸੇ ਨੂੰ ਫੋਨ ਕਰਦਾ ਤੇ ਉਹਨੂੰ ਇਹ ਸ਼ੱਕ ਪੈਣ ਲੱਗ ਜਾਂਦਾ ਕਿ ਤੈਨੂੰ ਪੈਸਿਆਂ ਦੀ ਲੋੜ ਤਾਂ ਨਹੀਂ ਪੈ ਗਈ। 18 ਸਾਲ ਤਾਂ ਹੋ ਗਏ ਮੇਰਾ ਯੂਰਨ ਬੰਦ ਹੋਏ ਨੂੰ, ਮੈਨੂੰ ਫੀਲ ਵੀ ਨਹੀਂ ਹੁੰਦਾ ਕਿ ਮੈਨੂੰ ਯੂਰਨ ਆਏਗਾ। ਤੁਹਾਡੀ ਸਾਹ ਵਾਲੀ ਲਾਈਨ ਤੇ ਜੇ ਪਾਣੀ ਚਲਾ ਜਾਏਗਾ ਤਾਂ ਤੁਸੀਂ ਫਿਰ ਸਾਹ ਕਿੱਥੋਂ ਲਓਗੇ? ਸਾਹ ਤੋਂ ਬਿਨਾਂ ਤਾਂ ਬੰਦਾ ਜੀ ਨਹੀਂ ਸਕਦਾ, ਪਾਣੀ ਤੋਂ ਬਿਨਾਂ ਤਾਂ ਫਿਰ ਵੀ 4 ਦਿਨ ਨਿਕਲ ਜਾਂਦੇ ਆ। ਫਿਰ ਵੀ ਦਿਲ ਕਰਨਾ ਕਿ ਪਾਣੀ ਪੀਣਾ, ਪਰ ਪੀ ਨਹੀਂ ਸਕਦੇ, ਮੂੰਹ ਤੇ ਜਿਵੇਂ ਰੋਕ ਲੱਗੀ ਹੋਈ ਹੈ।
ਰੋਕ ਲੱਗੀ ਹੋਈ।
ਅਰਦਾਸ ਇਹੀ ਕਰਦਾ ਸੀ ਕਿ ਮਹਾਰਾਜ ਇੰਨਾ ਦੁੱਖ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਖਤਮ ਹੀ ਕਰ ਦਿਓ ਕੰਮ।
ਸਤਿ ਸ੍ਰੀ ਅਕਾਲ ਜੀ, ਮੈਂ Lifecare Foundation ਤੋਂ ਹਰਦੀਪ ਸਿੰਘ। ਅੱਜ ਸ਼ਹੀਦਾਂ ਦੀ ਪਾਵਨ ਧਰਤੀ ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ ਅਸੀਂ, ਜਿੱਥੇ Lifecare Foundation ਦਾ ਕਲੈਕਸ਼ਨ ਸੈਂਟਰ ਚੱਲ ਰਿਹਾ। ਇਹ ਕਲੈਕਸ਼ਨ ਸੈਂਟਰ ਲਗਭਗ 4.5 ਸਾਲ ਤੋਂ ਚੱਲ ਰਿਹਾ ਹੈ, ਜਿਸ ਦੇ ਵਿੱਚ ਇੱਕ ਉਪਰਾਲਾ ਆਪਾਂ ਲਗਭਗ 1.5 ਸਾਲ ਤੋਂ ਪਹਿਲਾਂ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਕਿਡਨੀ ਤੇ ਕੈਂਸਰ ਦੇ ਮਰੀਜ਼ਾਂ ਦੇ ਲਈ ਆਪਾਂ ਉਹਨਾਂ ਨੂੰ ਸਹੂਲਤ ਦਿੱਤੀ ਸੀ, ਜਿਹਦੇ ਵਿੱਚ ਸਰਦਾਰ ਕਮਲਦੀਪ ਸਿੰਘ ਜੀ ਦੇ ਘਰ ਆਪਾਂ ਬੱਸੀ ਪਠਾਣਾ ਆਏ ਹਾਂ। ਆਪਾਂ ਇਸ ਬਿਮਾਰੀ ਤੋਂ ਕਿਵੇਂ ਉੱਭਰ ਕੇ ਮੇਨ ਸਟਰੀਮ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰ ਰਹੇ ਨੇ ਔਰ ਅੱਗੇ ਹੋਰ ਪੇਸ਼ੈਂਟ ਨੂੰ ਕੀ ਸੇਧ ਦੇਣਾ ਚਾਹੁੰਦੇ ਨੇ ਤੇ ਇਸ ਬਿਮਾਰੀ ਤੋਂ ਬਚਿਆ ਕਿੱਦਾਂ ਜਾ ਸਕਦਾ ਹੈ, ਕੁਛ ਇਹਨਾਂ ਦੇ ਜੋ ਅਹਿਸਾਸ, ਉਹ ਜੋ ਇਹਨਾਂ ਦਾ ਤਜਰਬਾ ਆਪਾਂ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਗੱਲ ਕਰਦੇ ਹਾਂ ਸਰਦਾਰ ਕਮਲਦੀਪ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਸ ਤਰ੍ਹਾਂ ਕਿ ਮੈਂ ਭੂਮਿਕਾ ਦੇ ਵਿੱਚ ਹੀ ਦੱਸਿਆ ਵੀ ਤੁਹਾਡੀ ਡਾਇਲਿਸਿਸ ਚੱਲ ਰਹੀ ਹੈ, ਤੁਸੀਂ ਇਹ ਬਿਮਾਰੀ ਦੇ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਕਿੱਦਾਂ ਪਤਾ ਲੱਗਿਆ?
ਬਿਮਾਰੀ ਬਾਰੇ ਮੈਨੂੰ 2005 ਵਿੱਚ ਮੇਰਾ ਬਹੁਤ ਜ਼ਿਆਦਾ ਸਿਰ ਦੁਖ ਰਿਹਾ ਸੀ ਅਤੇ ਉਸ ਵੇਲੇ ਮੈਂ ਡਾਕਟਰ ਕੋਲ ਗਿਆ ਤਾਂ ਡਾਕਟਰ ਨੇ ਬੀਪੀ ਚੈੱਕ ਕੀਤਾ, ਬੀਪੀ ਕਾਫੀ ਜ਼ਿਆਦਾ ਸੀ, 200 ਬਾਈ 120। ਤਾਂ ਉਸਨੇ ਫਿਰ ਮੈਨੂੰ RFT test ਕਰਾਉਣ ਵਾਸਤੇ ਕਿਹਾ।
ਠੀਕ ਹੈ।
ਕਿਡਨੀ ਦੇ ਟੈਸਟ ਕਰਵਾਏ, ਉਹਦੇ ਵਿੱਚ ਕ੍ਰੀਟਨਾਈਨ 2.0 ਆਇਆ ਸੀ। ਤਾਂ ਡਾਕਟਰ ਨੇ ਮੈਨੂੰ ਫਿਰ ਕਿਡਨੀ ਦੇ ਡਾਕਟਰ ਨੂੰ ਮਿਲਣ ਵਾਸਤੇ ਸਲਾਹ ਦਿੱਤੀ। ਉੱਥੋਂ ਡਾਇਗਨੋਜ਼ ਹੋਇਆ ਕਿ ਮੈਂ ਕਿਡਨੀ ਦੀ ਮੇਰੀ ਪ੍ਰੋਬਲਮ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ।
ਠੀਕ ਹੈ।
ਫਿਰ ਮੈਂ 32 ਸੈਕਟਰ ਚੰਡੀਗੜ੍ਹ ਦੇ ਵਿੱਚ ਜਿਹੜਾ ਹਸਪੀਟਲ ਹੈ, ਉੱਥੇ ਡਾਕਟਰ ਸੰਜੇ ਡੀ ਕਲੂਜ਼ ਨੂੰ ਦਿਖਾਇਆ। ਉਹਨਾਂ ਨੇ ਮੇਰੀ ਬਾਇਓਪਸੀ ਕੀਤੀ। ਬਾਇਓਪਸੀ ਤੋਂ ਫਾਈਨਲ ਹੋ ਗਿਆ ਕਿ ਰਾਈਟ ਕਿਡਨੀ ਵਿੱਚ 50% ਇਫੈਕਟ ਆ ਚੁੱਕਿਆ ਹੈ, ਲੈਫਟ ਕਿਡਨੀ 'ਚ 70% ਉਹ ਠੀਕ ਸੀਗੀ। ਤੇ ਉਸ ਤੋਂ ਬਾਅਦ ਡਾਕਟਰ ਨੇ ਜਦ ਦਵਾਈਆਂ ਲਿਖ ਦਿੱਤੀਆਂ ਤੇ ਫਿਰ 2-3 ਸਾਲ ਲਗਭਗ ਮੈਂ ਉਹ ਦਵਾਈਆਂ ਦੇ ਉੱਤੇ ਰਿਹਾ ਤੇ ਉਸ ਤੋਂ ਬਾਅਦ ਕਰੀਬਨ 3 ਸਾਲਾਂ ਬਾਅਦ ਮੇਰਾ ਯੂਰੀਆ ਕ੍ਰੀਏਟਿਨਾਈਨ ਕਾਫੀ ਹੱਦ ਵੱਧ ਗਿਆ, ਜਿਹਦੇ ਕਰਕੇ ਮੈਨੂੰ ਡਾਇਲਸਿਸ ਤੇ ਆਉਣਾ ਪਿਆ।
ਜੋ ਤੁਸੀਂ ਰਿਪੋਰਟ ਕਰਵਾਈ ਸੀ, ਉਦੋਂ ਤੁਹਾਨੂੰ ਕਿੰਨਾ ਕ੍ਰੀਏਟਿਨਾਈਨ ਤੁਹਾਡਾ ਆਇਆ ਸੀ?
ਪਹਿਲੀ ਵਾਰੀ ਕ੍ਰੀਏਟਿਨਾਈਨ 2.0 ਆਇਆ ਸੀ।
2.0।
ਹਾਂਜੀ, ਤਾਂ ਉਸ ਤੋਂ ਬਾਅਦ ਫਿਰ ਬਾਇਓਪਸੀ ਹੋਈ। ਬਾਇਓਪਸੀ ਤੋਂ ਬਾਅਦ ਫਿਰ ਉਸ ਤੋਂ ਬਾਅਦ ਤਕਰੀਬਨ ਹਰ ਵਾਰੀ 0.1 2 ਵੱਧਦਾ ਹੀ ਜਾਂਦਾ ਸੀ। 2-3 ਸਾਲ ਤੱਕ ਮੈਂ ਇਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਰਿਹਾ। ਮੈਨੂੰ ਇਸ ਬਿਮਾਰੀ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ ਸੀ, ਨਾ ਹੀ ਉਸ ਵੇਲੇ ਕੋਈ ਜ਼ਿਆਦਾ ਅਵੇਅਰਨੈਸ ਇਸ ਬਾਰੇ ਦੱਸਿਆ ਜਾਂਦਾ ਸੀ। ਡਾਕਟਰ ਵੱਲੋਂ ਵੀ ਕੋਈ ਅਵੇਅਰਨੈਸ ਨਹੀਂ ਸੀ ਹੁੰਦੀ। ਵੀ ਬਹੁਤ ਘੱਟ ਪੇਸ਼ੈਂਟ ਸਨ ਕਿਡਨੀ ਦੇ ਤੇ ਡਾਕਟਰ ਵੀ ਕੋਈ ਇੰਨਾ ਇੰਟਰਸਟ ਨਾਲ ਪੇਸ਼ੈਂਟ ਨੂੰ ਸਮਝਾਉਂਦਾ ਨਹੀਂ ਸੀ ਵੀ ਤੂੰ ਪਰਹੇਜ਼ ਨਹੀਂ ਕਰੇਂਗਾ ਤੇ ਤੇਰੇ ਨਾਲ ਕੀ ਹੋਣ ਵਾਲਾ ਅੱਗੇ। ਇਹਦਾ ਜਦੋਂ ਪਰਹੇਜ਼ ਕਰਦੇ ਹੋਏ ਵਿੱਚ ਹੀ ਯੂਰੀਆ ਵਧਣ ਲੱਗ ਗਿਆ ਤਾਂ ਬੋਡੀ ਇੱਕਦਮ ਕਾਲੀ ਪੈਣ ਲੱਗ ਗਈ ਤੇ ਖੂਨ ਬਹੁਤ ਗੰਦਾ ਹੋ ਗਿਆ ਜਿੱਦਾਂ, ਤੇ ਪ੍ਰਸ਼ਾਦਾ ਛਕਣਾ ਤੇ ਬਹੁਤ ਦੂਰ ਦੀ ਗੱਲ ਹੈ, ਜੇ ਘਰ ਪ੍ਰਸ਼ਾਦਾ ਤਿਆਰ ਕਰਦੇ ਸਨ ਤੇ ਉਹਦੀ ਖੁਸ਼ਬੂ ਨਾਲ ਹੀ ਉਲਟੀ ਆ ਜਾਂਦੀ ਸੀ। ਇਹ ਹਾਲਾਤ ਹੋ ਗਏ ਸਨ। ਤਾਂ ਫਿਰ ਉਹ ਹਾਲਾਤ ਵਿੱਚ ਫਿਰ ਜਦੋਂ ਕਿਸੇ ਪਾਸੋਂ ਵੀ ਮਤਲਬ ਕਿ ਕੋਈ ਆਰਾਮ ਆਉਣ ਦੀ ਉਮੀਦ ਨਹੀਂ ਸੀ, ਕੋਈ ਦਵਾਈ ਅਸਰ ਨਹੀਂ ਸੀ ਕਰ ਰਹੀ, ਫਿਰ ਉਹ ਫਾਈਨਲੀ ਡਾਇਲਿਸਿਸ ਤੇ ਹੀ ਜਾਣਾ ਪਿਆ।
ਓਕੇ, ਫਸਟ ਜਦੋਂ ਤੁਸੀਂ ਡਾਇਲਿਸਿਸ ਤੇ ਗਏ ਹੋ ਤਾਂ ਉਸ ਤੋਂ ਉਹ ਕਦੋਂ, ਕਿਹੜਾ ਸਮਾਂ ਸੀਗਾ, ਵੀ ਅੱਜ ਤੋਂ ਸਾਲ 2 ਸਾਲ ਪਹਿਲਾਂ ਜਾਂ ਕਿੰਨਾ, ਕਦੋਂ?
ਉਹ 20 ਸਾਲ ਪਹਿਲਾਂ ਦੀ ਗੱਲ ਹੈ ਜੀ।
ਅੱਛਾ, 20 ਸਾਲ ਪਹਿਲਾਂ, ਮਤਲਬ ਤੁਸੀਂ ਜਦੋਂ ਕ੍ਰੀਏਟਿਨਾਈਨ ਤੁਹਾਡਾ
ਮੇਰਾ ਕ੍ਰੀਏਟਿਨਾਈਨ ਉਸ ਵੇਲੇ 7 ਆ ਗਿਆ ਸੀਗਾ। ਇਸ ਕਰਕੇ ਫਿਰ ਉਹਨਾਂ ਨੇ dialyਸਿਸ ਕਰਨਾ ਸ਼ੁਰੂ ਕਰ ਦਿੱਤਾ, ਪਰ ਇੱਕ dialyਸਿਸ ਨਾਲ ਕੋਈ ਫਰਕ ਨਹੀਂ ਪਿਆ, ਤਾਂ ਫਿਰ ਉਹ ਰੈਗੂਲਰ ਹਫ਼ਤੇ 'ਚ ਦੋ ਵਾਰੀ ਹੋਣ ਲੱਗ ਗਏ।
ਠੀਕ ਹੈ।
ਤਾਂ ਲਗਾਤਾਰ 2008 ਨਵੰਬਰ ਤੋਂ ਇਹ ਸ਼ੁਰੂ ਹੋਏ ਨੇ।
ਠੀਕ ਹੈ ਜੀ।
ਤਾਂ ਲਗਭਗ 20 ਸਾਲ ਹੋ ਚੱਲੇ ਆ ਹੁਣ।
ਲਗਭਗ 20 ਸਾਲ ਤੋਂ dialyਸਿਸ ਆਪਣੇ ਚੱਲ ਰਹੇ ਨੇ।
ਚੱਲ ਰਹੇ ਨੇ।
ਮੈਂ ਅੱਗੇ ਗੱਲ ਕਰਾਂ, ਕੀ ਖਾਣ ਪੀਣ ਚੇਂਜ ਹੋਇਆ, ਕਿਹੜੀਆਂ ਚੀਜ਼ਾਂ ਤੋਂ ਸਾਨੂੰ ਪਰਹੇਜ਼ ਵੀ ਕਰਨਾ ਚਾਹੀਦਾ?
ਹਾਂਜੀ, ਖਾਣ ਪੀਣ ਦਾ ਤਾਂ ਬਿਲਕੁਲ ਪੁੱਠਾ ਹੀ ਹੋ ਗਿਆ ਸਾਰਾ ਕੁਝ। ਪਹਿਲਾਂ ਮੈਂ ਸਭ ਕੁਝ ਹੀ ਖਾ ਲੈਂਦਾ ਸੀ, ਜਿਵੇਂ ਬਾਹਰਲਾ, ਕਿਉਂਕਿ ਜਿੱਥੇ ਜੌਬ ਕਰਦਾ ਸੀ ਉੱਥੇ ਪ੍ਰਸ਼ਾਦਾ ਘਰ ਦਾ ਮਿਲਣਾ ਮੁਸ਼ਕਲ ਸੀ ਤੇ ਬਾਜ਼ਾਰ ਤੋਂ ਹੀ ਖਾਣਾ ਪੈਂਦਾ ਸੀ। ਤੇ ਬਾਜ਼ਾਰ 'ਚ ਤੁਹਾਨੂੰ ਪਤਾ ਸਭ ਚਟਪਟੀਆਂ ਚੀਜ਼ਾਂ ਹੀ ਮਿਲਦੀਆਂ ਜ਼ਿਆਦਾਤਰ, ਤਲੀਆਂ ਹੋਈਆਂ। ਉਹ ਖਾਣ ਨੂੰ ਮੈਂ ਬੜਾ ਸ਼ੌਕੀਨ ਸੀਗਾ। ਇਹ ਕਾਰਨ ਵੀ ਮੇਰਾ ਉਹੀ ਬਣਿਆ ਵੀ ਇਹ ਚੀਜ਼ਾਂ ਖਾ ਕੇ ਹੀ ਮੈਂ ਬਿਮਾਰ ਹੋਇਆ। ਮੇਰਾ ਖਾਣ ਦਾ ਮਤਲਬ ਸਿਸਟਮ ਜਿਹੜਾ ਸੀਗਾ, ਉਹਦੇ ਕਰਕੇ ਹੀ ਮੇਰੀ ਜਿਹੜੀ ਇਹ ਬਿਮਾਰੀ ਸ਼ੁਰੂ ਹੋਈ ਹੈ।
ਤੇ ਹੁਣ ਮੈਂ ਉਸ ਤੋਂ ਬਾਅਦ ਬਿਲਕੁਲ ਜਿਹੜੀ ਚੀਜ਼ਾਂ ਮੈਂ ਬਿਲਕੁਲ ਹੱਥ ਨਹੀਂ ਸੀ ਲਾਉਣਾ ਚਾਹੁੰਦਾ, ਜਿਵੇਂ ਸਬਜ਼ੀਆਂ 'ਚੋਂ ਘੀਆ, ਟੀਂਡੇ ਵਗੈਰਾ, ਉਹ ਹੁਣ ਸਿਰਫ ਉਹੀ ਖਾਣੇ ਪੈਂਦੇ ਨੇ, ਬਾਕੀ ਕੁਝ ਖਾ ਨਹੀਂ ਸਕਦੇ। ਪਰਹੇਜ਼ ਇਹਦੇ ਵਿੱਚ ਜ਼ਿਆਦਾਤਰ ਤਾਂ ਜਿਹੜਾ ਹੁੰਦਾ ਸਾਨੂੰ ਪ੍ਰੋਟੀਨ ਡਾਈਟ ਘੱਟ ਲੈਣੀ ਹੁੰਦੀ ਹੈ, ਜਿਵੇਂ ਵਿੱਚ ਸਾਬਤ ਦਾਲਾਂ ਨਹੀਂ ਖਾ ਸਕਦੇ।
ਠੀਕ ਹੈ।
ਇਸ ਤੋਂ ਇਲਾਵਾ ਦੁੱਧ ਦਹੀਂ ਦਾ ਵੀ ਲਿਮਟਿਡ ਜਿਹਾ ਹੀ ਖਾ ਸਕਦੇ ਹਾਂ।
ਠੀਕ ਹੈ।
ਜ਼ਿਆਦਾ ਨਹੀਂ, ਜਿਵੇਂ ਇੱਕ ਕੱਪ ਦੁੱਧ ਪੀ ਸਕਦੇ ਹਾਂ, ਜ਼ਿਆਦਾ ਨਹੀਂ ਪੀ ਸਕਦੇ। ਅਤੇ ਜੇ ਪਨੀਰ ਖਾਣ ਦਾ ਦਿਲ ਕਰਦਾ ਕਦੀ ਤਾਂ ਉਹ ਵੱਧ ਤੋਂ ਵੱਧ 50 ਗ੍ਰਾਮ ਇੱਕ ਟਾਈਮ ਤੁਸੀਂ ਖਾ ਸਕਦੇ ਇੱਕ ਦਿਨ ਦੇ ਵਿੱਚ।
ਠੀਕ ਹੈ।
ਮਤਲਬ ਪ੍ਰੋਟੀਨ ਡਾਈਟ ਘਟਾਉਣੀ ਹੁੰਦੀ ਹੈ, ਪਲੱਸ ਦਾਲਾਂ ਬੰਦ ਕਰ ਦਿੰਦੇ ਨੇ ਅਤੇ ਸਬਜ਼ੀਆਂ ਵਿੱਚੋਂ ਵੀ ਸਿਰਫ ਘੀਆ, ਟਿੰਡੇ, ਤੋਰੀ ਵਗੈਰਾ ਹੀ ਰਹਿ ਜਾਂਦੀ ਹੈ। ਗਾਜਰ, ਜਿਵੇਂ ਅੱਜ ਕੱਲ੍ਹ ਦੇ ਸੀਜ਼ਨ ਗਾਜਰ ਹੈ, ਗਰਮੀ 'ਚ ਤਾਂ ਘੀਆ ਟਿੰਡੇ ਹੀ ਮਿਲਦੇ ਹੈ।
ਠੀਕ ਹੈ।
ਅਤੇ ਉੱਦਾਂ ਗੋਭੀ ਨਹੀਂ ਖਾ ਸਕਦੇ, ਸ਼ਲਗਮ ਨਹੀਂ ਖਾ ਸਕਦੇ, ਭਿੰਡੀ ਨਹੀਂ ਖਾ ਸਕਦੇ, ਬੈਂਗਣ ਨਹੀਂ ਖਾ ਸਕਦੇ। ਮਤਲਬ ਪੱਤੇਦਾਰ ਸਬਜ਼ੀ ਹੋਰ ਕੋਈ ਵੀ ਨਹੀਂ ਖਾ ਸਕਦੇ। ਪਾਲਕ ਹੋ ਗਈ, ਮੇਥੀ ਹੋ ਗਈ, ਸਾਗ ਹੋ ਗਿਆ, ਇਹ ਚੀਜ਼ਾਂ ਸਭ ਬੰਦ ਹੈ।
ਠੀਕ ਹੈ।
ਇਹ ਮਤਲਬ ਇਹਨਾਂ ਦਾ ਪਰਹੇਜ਼ ਕਰਨਾ ਹੈ ਤਾਂ ਠੀਕ ਰਹਿੰਦਾ, ਨਹੀਂ ਤਾਂ ਪੋਟਾਸ਼ੀਅਮ ਦਾ ਹਾਈ ਹੋਣ ਦਾ ਚਾਂਸਸ ਜ਼ਿਆਦਾ ਵੱਧ ਜਾਂਦੇ ਹੈ। ਫਰੂਟ ਵਿੱਚੋਂ ਵੀ ਸਿਰਫ ਅਸੀਂ ਅਮਰੂਦ ਖਾ ਸਕਦੇ ਹਾਂ ਜਾਂ ਸੇਬ ਇੱਕ ਅੱਧੀ ਫਾੜੀ ਖਾ ਸਕਦੇ ਹਾਂ, ਜਾਂ ਫਿਰ ਬਹੁਤ ਜ਼ਿਆਦਾ ਵਧੀਆ ਹੋਵੇ ਤਾਂ ਅਨਾਨਾਸ ਪੂਰਾ ਪੱਕਿਆ ਹੋਣਾ ਚਾਹੀਦਾ, ਮਿੱਠਾ ਹੋਣਾ ਚਾਹੀਦਾ।
ਠੀਕ ਹੈ।
ਉਹਦੇ ਦੋ ਕੁ ਸਲਾਈਸ ਖਾ ਸਕਦੇ ਹਾਂ, ਅਦਰਵਾਈਜ਼ ਬਾਕੀ ਫਰੂਟ ਵੀ ਕੋਈ ਨਹੀਂ ਖਾ ਸਕਦੇ। ਸਾਰਿਆਂ 'ਚ ਹੀ ਪੋਟਾਸ਼ੀਅਮ ਹੁੰਦਾ। ਪੋਟਾਸ਼ੀਅਮ ਸਿੱਧਾ ਹਾਰਟ 'ਤੇ ਅਟੈਕ ਕਰਦਾ ਅਤੇ ਹਾਰਟ ਨੂੰ, ਮਤਲਬ BP ਸਾਡਾ ਲੋਅ ਹੋ ਜਾਂਦਾ ਤਾਂ ਹਾਰਟ ਫੇਲ ਹੋਣ ਦੇ ਚਾਂਸਸ ਹੋ ਜਾਂਦੇ ਬਹੁਤ ਜ਼ਿਆਦਾ, ਕਿਡਨੀ ਪੇਸ਼ੈਂਟ ਨੂੰ ਖਾਸ ਕਰਕੇ।
ਠੀਕ ਹੈ।
ਇਸ ਕਰਕੇ ਇਹਨਾਂ ਨੂੰ ਕੋਈ ਵੀ ਫਰੂਟ ਨਹੀਂ ਖਾਣਾ ਚਾਹੀਦਾ ਹੋਰ ਇਸ ਤੋਂ ਇਲਾਵਾ।
ਅੱਗੇ ਗੱਲ ਕਰੀਏ ਜੀ, ਪਰਿਵਾਰ ਤੇ ਤੁਹਾਡੇ ਰਿਸ਼ਤਿਆਂ ਦੇ ਵਿੱਚ ਕੀ ਕੀ ਬਦਲਾਵ ਆਇਆ? ਕੋਈ ਪਰਿਵਾਰਕ ਰਿਸ਼ਤੇ ਟੁੱਟਦੇ ਵੀ ਦੇਖੇ ਨੇ, ਔਖੀ ਘੜੀ 'ਚ ਜੋ ਸਾਥ ਆ ਉਹ ਬੜੇ ਘੱਟ ਲੋਕ ਦਿੰਦੇ ਨੇ। ਕੀ ਤੁਸੀਂ ਇਹ ਕੀ ਸਮਝਦੇ ਹੋ, ਤੁਹਾਡੇ ਨਾਲ ਕੀ ਇਸ ਤਰ੍ਹਾਂ ਦਾ ਕੋਈ ਵਾਪਰਿਆ?
ਮੇਰੇ ਨਾਲ ਵੀ ਬਹੁਤ ਕੁਝ ਵਾਪਰਿਆ। ਗੁਰਬਾਣੀ ਦੇ ਅਨੁਸਾਰ ਜੋ ਮਹਾਰਾਜ ਨੇ ਲਿਖਿਆ ਬਿਲਕੁਲ ਇੱਕ ਇੱਕ ਅੱਖਰ ਸੱਚ ਹੈ ਕਿ ਕੋਈ ਤੁਹਾਡਾ ਸਕਾ ਨਹੀਂ ਹੈ ਸੰਸਾਰ ਦੇ ਵਿੱਚ।
ਠੀਕ ਹੈ।
ਸਾਰੇ ਹੀ ਦੁੱਖ ਵਿੱਚ ਹੀ ਪਤਾ ਲੱਗਦਾ ਐਕਚੁਅਲੀ ਕੌਣ ਤੁਹਾਡੇ ਜ਼ਿਆਦਾ ਨੇੜੇ ਹੈ।
ਠੀਕ ਹੈ ਜੀ।
ਹੁਣ ਤਾਂ ਮੈਂ ਇਹ ਸਮਝਦਾ ਕਿ ਜੇ ਕੋਈ ਰਿਸ਼ਤੇਦਾਰ ਮੈਨੂੰ ਫੋਨ ਅੱਵਲ ਤਾਂ ਮੈਨੂੰ ਕੋਈ ਕਰਦਾ ਨਹੀਂ, ਜੇ ਮੈਂ ਕਿਸੇ ਨੂੰ ਫੋਨ ਕਰਦਾ ਤਾਂ ਉਹਨੂੰ ਇਹ ਸ਼ੱਕ ਪੈਣ ਲੱਗ ਜਾਂਦਾ ਕਿ ਤੈਨੂੰ ਪੈਸਿਆਂ ਦੀ ਲੋੜ ਤਾਂ ਨਹੀਂ ਪੈ ਗਈ। ਇਸ ਕਰਕੇ ਮੈਂ ਫੋਨ ਵੀ ਕਰਨਾ ਬੰਦ ਕਰ ਦਿੱਤਾ ਕਿਸੇ ਨੂੰ ਵੀ, ਕਿਸੇ ਨੂੰ ਫੋਨ ਨਹੀਂ ਕਰਦਾ ਮੈਂ।
ਠੀਕ ਹੈ।
ਨਾ ਹੀ ਕੋਈ ਮੈਨੂੰ ਫੋਨ ਕਰਕੇ ਪੁੱਛਦਾ ਤੂੰ ਜਿਉਂਦਾ ਕਿ ਮਰ ਗਿਆ।
ਓਕੇ।
ਠੀਕ ਹੈ ਜੀ। ਰਿਸ਼ਤੇਦਾਰਾਂ ਵੱਲੋਂ ਤਾਂ ਬਹੁਤ ਟੁੱਟਿਆ ਔਰ ਮੈਨੂੰ ਮਹਾਰਾਜ ਨੇ ਹੌਸਲਾ ਵੀ ਬੜਾ ਦਿੱਤਾ, ਗੁਰੂ ਸਾਹਿਬ ਦੀ ਬਾਣੀ ਨੇ ਹੀ ਮੈਨੂੰ ਚੱਕਿਆ ਵੀ ਭਾਈ ਫਿਕਰ ਨਾ ਕਰ, ਤੇਰੇ ਨਾਲ ਕਿਸੇ ਨੇ ਸਾਥ ਨਹੀਂ ਦੇਣਾ, ਜਿਉਂਦੇ ਜੀ ਤਾਂ ਬਿਲਕੁਲ ਭੁੱਲ ਹੀ ਜਾ।
ਠੀਕ ਹੈ।
ਠੀਕ ਹੈ, ਤੂੰ ਆਪਣੇ ਦੁੱਖ ਦਾ ਵਾਲੀ ਆਪ ਹੀ ਹੈ, ਆਪਣਾ ਸਹਾਰਾ ਤੈਨੂੰ ਆਪ ਹੀ ਲੱਭਣਾ ਪੈਣਾ।
ਠੀਕ ਹੈ। ਠੀਕ ਹੈ ਜੀ।
ਹਾਂ, ਮੇਰੀ ਆਪਣੀ ਫੈਮਿਲੀ, ਮੇਰੀ ਵਾਈਫ ਔਰ ਮੇਰਾ ਬੇਟਾ, ਇਹ ਮੇਰੇ 'ਤੇ ਜਾਨ ਵਾਰਦੇ ਨੇ ਹਾਲੇ ਤੱਕ।
ਇਹ ਹਰ ਵੇਲੇ ਮੇਰੇ ਨਾਲ ਤਿਆਰ ਬਰ ਤਿਆਰ ਖੜ੍ਹੇ ਹੈ। ਕਿਡਨੀ ਪੇਸ਼ੈਂਟ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਸਿਰਫ ਕਿਡਨੀਆਂ ਖਰਾਬ ਹੁੰਦੀਆਂ ਨੇ। ਕਿਡਨੀ ਤਾਂ ਲਾਸਟ ਸਟੇਜ ਦੇ ਉੱਤੇ ਹੁੰਦੀ ਹੈ ਸਰੀਰ ਦੇ ਵਿੱਚ। ਕਿਡਨੀ ਦੇ ਉੱਪਰ ਜਿਹੜੇ ਪਾਰਟਸ ਨੇ, ਪਹਿਲਾਂ ਉਹ ਖਰਾਬ ਹੁੰਦੇ ਨੇ, ਫਿਰ ਕਿਡਨੀ ਖਰਾਬ ਹੁੰਦੀ ਹੈ।
ਠੀਕ ਹੈ।
ਐਕਚੁਅਲੀ ਮੇਰੇ ਫੇਫੜਿਆਂ 'ਚ ਵੀ ਪ੍ਰੋਬਲਮ ਹੈ, ਮੇਰੇ ਲੀਵਰ 'ਚ ਵੀ ਪ੍ਰੋਬਲਮ ਹੈ, ਮੇਰੇ ਇੰਟੈਸਟਾਈਨ 'ਚ ਵੀ ਪ੍ਰੋਬਲਮ ਹੈ, ਕਿਡਨੀ 'ਚ ਵੀ ਪ੍ਰੋਬਲਮ ਹੈ। ਕਿਡਨੀ ਤਾਂ ਸਾਨੂੰ ਸ਼ੋਅ ਕਰ ਦਿੰਦੀ ਹੈ ਕਿ ਮੈਂ ਫੇਲ ਹੋ ਗਈ।
ਠੀਕ ਹੈ।
ਬਾਕੀ ਫੇਲ ਹੋਇਆ ਬੋਲ ਨਹੀਂ ਸਕਦੇ ਬਸ, ਬਾਕੀ ਕੰਮ ਉਹ ਵੀ ਨਹੀਂ ਕਰਦੇ ਹੁੰਦੇ ਸਹੀ। ਬਿਮਾਰੀ ਕਦੀ ਵੀ ਇੱਕ ਨਹੀਂ ਹੁੰਦੀ, ਉਹ ਇਕੱਠੀ ਗਰੁੱਪ ਵਿੱਚ ਹੀ ਆਉਂਦੀ ਹੈ।
ਉਹਦੇ ਨਾਲ ਗਰੁੱਪ 'ਚ, ਹਾਂਜੀ।
ਤੇ ਉਹਨੂੰ ਮਤਲਬ ਕਿ ਹੈਂਡਲ ਕਰਨਾ ਸਾਡੇ ਮਨ ਦੀ ਸਥਿਤੀ ਦੇ ਉੱਤੇ ਡਿਪੈਂਡ ਕਰਦਾ। ਜੇ ਤੁਸੀਂ ਮਨ ਕਰਕੇ ਡਰ ਜਾਂਦੇ ਹੋ ਵੀ ਬਿਮਾਰੀ ਲੱਗ ਗਈ ਹੈ, ਹੁਣ ਮੇਰਾ ਕੀ ਬਣੂਗਾ। ਸ਼ੁਰੂਆਤੀ ਦੌਰ 'ਚ ਮੇਰੇ ਨਾਲ ਇੱਦਾਂ ਹੋਇਆ, ਜਦੋਂ ਮੈਂ ਹਲੇ ਬਿਮਾਰ ਹੀ ਹੋਇਆ ਸੀ ਤਾਂ ਮੈਂ ਆਪਣਾ ਹਲੇ dialysis ਮੇਰੇ ਸ਼ੁਰੂ ਨਹੀਂ ਸੀ ਹੋਏ। ਪਹਿਲੇ dialysis 'ਤੇ ਜਾਣ ਤੋਂ ਪਹਿਲਾਂ ਹੀ ਮੈਂ ਸਕੂਟਰ ਤੋਂ ਡਿੱਗ ਗਿਆ, ਮੇਰਾ ਗੋਡਾ ਟੁੱਟ ਗਿਆ ਅਤੇ ਇਹਦੇ ਵਿੱਚ ਬੋਨ ਟੀਬੀ ਹੋ ਗਈ। ਅਤੇ dialysis 'ਤੇ ਵੀ ਜਾਣਾ ਹੈ ਔਰ ਬੋਨ ਟੀਬੀ ਕਰਕੇ ਮੈਂ ਤੁਰ ਵੀ ਨਹੀਂ ਸਕਦਾ ਅਤੇ ਮੈਨੂੰ ਸਟ੍ਰੈਚਰ 'ਤੇ ਲੈ ਕੇ ਜਾਂਦੇ ਸਨ।
ਠੀਕ ਹੈ।
ਉਹ ਹਾਲਾਤ ਇਹੋ ਜਿਹੇ ਸਨ ਕਿ ਅਰਦਾਸ ਇਹੀ ਕਰਦਾ ਸੀ ਕਿ ਮਹਾਰਾਜ, ਇੰਨਾ ਦੁੱਖ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ, ਖਤਮ ਹੀ ਕਰ ਦਿਓ ਕੰਮ।
ਠੀਕ ਹੈ।
ਠੀਕ ਹੈ।
ਮਾਨਸਿਕ ਤੌਰ ਤੇ ਬੰਦਾ ਟੁੱਟਦਾ ਬੰਦਾ।
ਮਾਨਸਿਕ ਤੌਰ ਤੇ ਉਸ ਵੇਲੇ ਗਿਰਿਆ। ਫਿਰ ਇਸ ਤਰ੍ਹਾਂ ਕਰਦੇ ਕਰਦੇ ਲਗਭਗ 3-4 ਮਹੀਨੇ ਬੀਤੇ ਤਾਂ ਇੱਕ ਮੈਨੂੰ ਹੋਰ ਪੇਸ਼ੈਂਟ ਮਿਲਿਆ, GS Chaudhary ਕਰਕੇ ਉਹਨਾਂ ਦਾ ਨਾਮ ਸੀਗਾ, ਉਹ ਹੁਣ ਗੁਜ਼ਰ ਚੁੱਕੇ ਨੇ। ਉਹ ਮੈਨੂੰ ਕਹਿੰਦਾ ਵੀ ਤੂੰ ਮਰ ਆਪਣੀ ਮਰਜ਼ੀ ਨਾਲ ਸਕਦਾ? ਮੈਂ ਕਿਹਾ ਨਹੀਂ। ਮਰੇਗਾ ਤੇ ਉਦੋਂ ਹੀ ਜਦੋਂ ਰੱਬ ਨੇ ਤੈਨੂੰ ਮਾਰਨਾ। ਮੈਂ ਕਿਹਾ ਹਾਂ। ਫਿਰ ਕਹਿੰਦਾ ਰੋ ਰੋ ਕੇ ਕਿਉਂ ਮਰਦਾ, ਖੁਸ਼ ਹੋ ਕੇ ਮਰ। ਠੀਕ ਹੈ। ਉਹਦੀ ਗੱਲ ਮੇਰੇ ਦਿਲ ਨੂੰ ਲੱਗ ਗਈ। ਅੱਜ ਮੈਂ ਉਸ ਦੇ ਇਸ ਉਪਦੇਸ਼ ਨੂੰ ਜੇ ਮੈਂ ਗ੍ਰਹਿਣ ਕੀਤਾ ਤੇ ਅੱਜ ਮੈਂ 100 ਦੇ ਕਰੀਬ ਬੰਦਿਆਂ ਨੂੰ ਇਹ ਉਪਦੇਸ਼ ਦੇ ਸਕਦਾ ਹਾਂ, ਦੇ ਚੁੱਕਿਆ ਵੀ ਹਾਂ ਵੀ ਮਰਨਾ ਤਾਂ ਹੈ ਹੀ ਹੈ। ਅਸੀਂ ਬਿਮਾਰੀ ਨਾਲ ਮਰਾਂਗੇ ਚਲੋ ਵੱਖਰੀ ਗੱਲ ਹੈ, ਕੋਈ ਬੰਦਾ ਐਕਸੀਡੈਂਟ 'ਚ ਮਰ ਜਾਂਦਾ, ਕੋਈ ਆਪਣੀ ਨਾਰਮਲ ਮੌਤ ਮਰ ਜਾਂਦਾ, ਮਰਨਾ ਤਾਂ ਸਾਰਿਆਂ ਨੇ ਹੀ ਹੈ।
ਮਰਨਾ ਸਾਰੇ, ਮਰਨਾ
ਤੇ ਰੋ ਰੋ ਕੇ ਮਰਨ ਦਾ ਕੀ ਫਾਇਦਾ, ਇਹ ਹੱਸ ਕੇ ਮਰੋ। ਬਿਮਾਰੀ ਤੇ ਹੁਣ ਲੱਗ ਗਈ, ਇਹ ਤਾਂ ਹੁਣ ਤੁਹਾਡੇ ਨਾਲ ਹੀ ਜਾਊਗੀ।
ਠੀਕ ਹੈ।
ਇਹਨੇ ਤੇ ਛੱਡਣਾ ਨਹੀਂ। ਤੇ ਇਹਨੂੰ ਡਰ ਨਾ ਬਣਾਓ, ਇਹਨੂੰ ਆਪਣਾ ਹਥਿਆਰ ਬਣਾਓ। ਹੁਣ ਮੇਰੀ ਲਾਈਫ ਮੈਨੂੰ ਮਤਲਬ ਕਿ ਪਰੇਸ਼ਾਨ ਨਹੀਂ ਕਰਦੀ ਕਿ ਮੈਂ dialysis 'ਤੇ ਜਾਣਾ, ਮੈਨੂੰ ਪਰੇਸ਼ਾਨੀ ਕੋਈ ਨਹੀਂ। ਮੈਂ ਨੋਰਮਲ ਰੂਟੀਨ ਵਾਂਗੂ ਜਿਵੇਂ ਮੈਂ ਗੁਰਦੁਆਰੇ ਮੱਥਾ ਟੇਕਣ ਜਾਣਾ, ਉਹਦਾ ਮੈਂ dialysis ਕਰਾਉਣ ਜਾਂਦਾ। ਮੇਰੇ ਵਾਸਤੇ ਇੰਨਾ ਕੀ ਹੈ ਬਸ।
ਠੀਕ ਹੈ।
ਜੇ ਆਪਣੀ ਤੁਸੀਂ ਸਿਹਤ ਨੂੰ ਠੀਕ ਰੱਖਦੇ ਹੋ, ਜੋ ਚੀਜ਼ਾਂ ਸਾਨੂੰ ਮਨਾ ਕੀਤੀਆਂ ਜਾਂਦੀਆਂ ਨੇ, ਜਿਹੜੀਆਂ ਚੀਜ਼ਾਂ ਨਾਲ ਸਾਡੇ ਟੈਸਟਾਂ ਦੇ ਵਿੱਚ ਬਲੱਡ ਦੇ ਵਿੱਚ ਇਨਫੈਕਸ਼ਨ ਵੱਧਦੀ ਹੈ, ਉਹ ਚੀਜ਼ਾਂ ਨਾ ਖਾਓ।
ਜੇ ਤੁਹਾਡਾ ਬਹੁਤ ਦਿਲ ਕਰਦਾ ਵੀ ਹੈ ਕਿਸੇ ਚੀਜ਼ ਨੂੰ ਖਾਣ ਨੂੰ, ਤਾਂ ਤੁਸੀਂ ਉਹਨੂੰ ਸਿਰਫ ਟੇਸਟ ਮਾਤਰ ਕਰ ਲਓ, ਜ਼ਰੂਰੀ ਥੋੜ੍ਹੀ ਕਿ ਪੇਟ ਭਰ ਕੇ ਹੀ ਖਾਣਾ। ਜੇ ਫਰਜ਼ ਕਰ ਲਓ ਤੁਹਾਡਾ ਦਿਲ ਕਰਦਾ ਹੈ, ਸਾਨੂੰ ਸਭ ਤੋਂ ਜ਼ਿਆਦਾ ਪਰਹੇਜ਼ ਸਾਨੂੰ ਪਾਣੀ ਦਾ ਕਰਨਾ ਪੈਂਦਾ, ਕਿਉਂਕਿ ਕਿਡਨੀਆਂ ਦਾ ਮੇਨ ਫੰਕਸ਼ਨ ਹੁੰਦਾ ਹੈ ਕਿ ਉਹ ਸਾਡੇ ਸਰੀਰ ਦਾ ਸਾਰਾ ਪਾਣੀ ਜਿਹੜਾ ਗੰਦਾ ਹੋਇਆ ਹੁੰਦਾ ਹੈ, ਜਿਹਦੇ 'ਚ ਬਾਕੀ ਦੇ ਕੈਮੀਕਲਸ ਹੁੰਦੇ ਨੇ, ਉਹ ਸਾਰੇ ਯੂਰਿਨ ਰਾਹੀਂ ਕੱਢ ਦਿੰਦੀ ਹੈ।
ਠੀਕ ਹੈ।
ਪਰ ਜਦੋਂ ਕਿਡਨੀ ਕੰਮ ਨਹੀਂ ਕਰਦੀ ਤਾਂ ਯੂਰਿਨ ਕਿੱਥੋਂ ਆਏਗਾ? ਮੈਨੂੰ ਯੂਰਿਨ ਨੂੰ 18 ਸਾਲ ਤਾਂ ਹੋ ਗਏ ਮੇਰਾ ਯੂਰਿਨ ਬੰਦ ਹੋਏ ਨੂੰ, ਮੈਨੂੰ ਫੀਲ ਵੀ ਨਹੀਂ ਹੁੰਦਾ ਕਿ ਮੈਨੂੰ ਯੂਰਿਨ ਆਏਗਾ। ਠੀਕ ਹੈ ਜੀ। ਉਹ ਹੁਣ ਯੂਰਿਨ ਜਿਹੜਾ ਉਹ ਮੇਰੇ ਪੇਟ ਦੇ ਅੰਦਰ ਹੀ ਇਕੱਠਾ ਹੋ ਰਿਹਾ, ਪਾਣੀ ਤਾਂ ਮੈਂ ਪੀ ਰਿਹਾ ਨਾ। ਤੇ ਸਭ ਤੋਂ ਜ਼ਿਆਦਾ ਸਾਨੂੰ ਪਾਣੀ ਪੀਣ ਤੋਂ ਮਨਾ ਕੀਤਾ ਜਾਂਦਾ ਕਿ ਪਾਣੀ ਘੱਟ ਤੋਂ ਘੱਟ ਪੀਓ, ਦਿਨ ਦਾ ਅੱਧਾ ਲੀਟਰ ਪਾਣੀ ਪੀਣਾ ਚਾਹੀਦਾ। ਠੀਕ ਹੈ ਜੀ। ਹੁਣ ਪਾਣੀ ਪੀਣ ਦਾ ਤਰੀਕਾ ਹੈ, ਬੰਦਾ ਹੁਣ ਪਿਆਸ ਸਾਨੂੰ ਲੱਗੀ ਇੱਕ ਜੱਗ ਪੀਣ ਦੀ, ਪੀ ਅਸੀਂ ਰਹੇ ਹਾਂ ਦੋ ਘੁੱਟ, ਤਾਂ ਅੰਦਰ ਸਰੀਰ ਮੰਨਦਾ ਨਹੀਂ ਹੈ, ਉਹ ਹੋਰ ਮੰਗਦਾ। ਠੀਕ ਹੈ।
ਸਮਝੋ ਵੀ ਜੋ ਇਹ ਚੀਜ਼ਾਂ ਆਪਾਂ ਘਟਾਈਆਂ, ਪਰ ਉਹ ਸਿਹਤ ਲਈ ਬਹੁਤ ਜ਼ਰੂਰੀ ਸੀ, ਲਾਈਕ ਵਾਟਰ।
ਜ਼ਰੂਰੀ
ਕਿਡਨੀ ਫਿਲਟਰੇਸ਼ਨ ਲਈ ਪਾਣੀ ਦੀ ਕਿੰਨੀ ਇੰਪੋਰਟੈਂਸ ਆ। ਵਧੀਆ ਪਾਣੀ, ਸਾਫ਼ ਸੁਥਰਾ ਪਾਣੀ ਪੀਣਾ।
ਹਾਂਜੀ, ਪੀਣਾ ਚਾਹੀਦਾ ਹੈ, ਪਰ ਜਦੋਂ ਤੁਸੀਂ ਕਿਡਨੀ ਦੀ ਪ੍ਰੋਬਲਮ ਨਾਲ ਗ੍ਰਸਤ ਹੋ ਜਾਂਦੇ ਹੋ, ਫਿਰ ਜੇ ਤੁਸੀਂ ਪਾਣੀ ਪੀਓਗੇ ਤਾਂ ਉਹ ਪਾਣੀ ਤੁਹਾਡੀ ਬੋਡੀ ਚੋਂ ਬਾਹਰ ਨਹੀਂ ਨਿਕਲੇਗਾ, ਉਹ ਫਿਰ ਤੁਹਾਡੇ ਫੇਫੜਿਆਂ ਵੱਲ ਨੂੰ ਜਾਣ ਲੱਗ ਜਾਏਗਾ। ਤੁਹਾਡੀ ਸਾਹ ਵਾਲੀ ਲਾਈਨ ਤੇ ਜੇ ਪਾਣੀ ਚਲਾ ਜਾਏਗਾ ਤਾਂ ਤੁਸੀਂ ਫਿਰ ਸਾਹ ਕਿੱਥੋਂ ਲਓਗੇ? ਸਾਹ ਤੋਂ ਬਿਨਾਂ ਤਾਂ ਬੰਦਾ ਜੀ ਨਹੀਂ ਸਕਦਾ, ਪਾਣੀ ਤੋਂ ਬਿਨਾਂ ਤਾਂ ਫਿਰ ਵੀ 4 ਦਿਨ ਨਿਕਲ ਜਾਂਦੇ ਆ।
ਠੀਕ ਹੈ।
ਉਹ ਸਭ ਤੋਂ ਸਾਨੂੰ ਜਿਹੜੀ ਵੱਡੀ ਟ੍ਰੇਨਿੰਗ ਸਾਡੀ ਇਹਦੇ ਵਿੱਚ ਹੋਈ ਹੈ, ਉਹ ਪਾਣੀ ਨਾ ਪੀਣ ਦੀ ਹੋਈ ਹੈ। ਇੱਕ ਤਰ੍ਹਾਂ ਦਾ ਅਸੀਂ ਜੀਵਨ ਮਾਰੂਥਲ 'ਚ ਗੁਜ਼ਾਰ ਰਹੇ ਹਾਂ, ਪਾਣੀ ਹੁੰਦਿਆਂ ਹੋਇਆਂ, ਦੇਖਦਿਆਂ ਹੋਇਆਂ, ਸਾਰੇ ਘਰ ਦੇ ਪੀਂਦਿਆਂ ਨੂੰ ਵੇਖ ਕੇ ਫਿਰ ਵੀ ਦਿਲ ਕਰਨਾ ਕਿ ਪਾਣੀ ਪੀਣਾ, ਪਰ ਪੀ ਨਹੀਂ ਸਕਦੇ, ਮੂੰਹ ਤੇ ਜਿਵੇਂ ਰੋਕ ਲੱਗੀ ਹੋਈ ਹੈ।
ਰੋਕ ਲੱਗੀ ਹੋਈ।
ਪਰ ਫਿਰ ਵੀ ਚਲੋ ਬਹੁਤ ਤੁਹਾਨੂੰ ਪਿਆਸ ਲੱਗੀ ਹੈ ਤਾਂ ਤੁਸੀਂ ਅੱਧਾ ਗਲਾਸ ਪੀ ਲਓ। ਹੁਣ ਤੁਸੀਂ ਸੋਚੋ ਕਿ ਹੁਣ ਪਿਆਸ ਤੁਹਾਨੂੰ ਜੱਗ ਭਰ ਕੇ ਪਾਣੀ ਦੀ ਲੱਗੀ ਹੈ ਤੇ ਤੁਸੀਂ ਜੱਗ ਥੋੜ੍ਹੀ ਪੂਰਾ ਪੀਣਾ।
ਠੀਕ ਹੈ।
ਠੀਕ ਹੈ ਨਾ। ਉਸੇ ਤਰੀਕੇ ਨਾਲ ਹੀ ਖਾਣ ਪੀਣ ਦਾ ਸਿਸਟਮ ਹੈ। ਫਰਜ਼ ਕਰ ਲਓ ਕੋਈ ਚੀਜ਼ ਇਹੋ ਜਿਹੀ ਤੁਸੀਂ ਖਾਣੀ ਚਾਹੁੰਦੇ ਹੋ ਜਿਹੜੀ ਸਾਨੂੰ ਮਨਾ ਕੀਤੀ ਗਈ ਹੈ, ਤੇ ਤੁਸੀਂ ਜ਼ਰੂਰੀ ਨਹੀਂ ਹੈ ਕਿ ਉਹਦੇ ਨਾਲ ਪੂਰੀ ਰੋਟੀ ਖਾਣੀ ਹੈ। ਤੁਸੀਂ ਉਸ ਨੂੰ ਓਨਾ ਕੁ ਖਾ ਲਓ ਜਿੰਨਾ ਕੁ ਤੁਹਾਨੂੰ ਐ ਲੱਗੇ ਕਿ ਤੁਹਾਡਾ ਮਨ ਮੰਨ ਜਾਏ ਕਿ ਹਾਂ ਮੈਂ ਖਾ ਲਈ।
ਠੀਕ ਹੈ।
ਉਹਨੂੰ ਜੀਭ ਤੇ ਲਾਇਆ ਤੇ ਵੀ ਸਰ ਜਾਂਦਾ ਕੰਮ, ਇਹ ਨਹੀਂ ਹੈ ਕਿ ਉਹਨੂੰ ਪੂਰੀ ਤਰ੍ਹਾਂ ਪੇਟ ਭਰ ਕੇ ਖਾਣਾ ਪੈਂਦਾ।
ਤੁਸੀਂ ਕਿਸ ਉਮੀਦ ਨਾਲ ਹੁਣ ਇੱਥੇ, ਹੁਣ ਜੋ ਜ਼ਿੰਦਗੀ ਬਸਰ ਕਰ ਰਹੇ ਹੋ, ਕੋਈ ਉਮੀਦ, ਕੋਈ ਤੁਹਾਨੂੰ ਜੋ ਤੁਹਾਨੂੰ ਸਪਾਰਕ ਦਿੰਦੀ ਹੈ ਵੀ ਮੈਂ ਜ਼ਿੰਦਗੀ ਦੇ ਵਿੱਚ ਮੈਨੂੰ ਇਹ ਉਮੀਦ ਆ ਵੀ ਮੈਂ ਜਿਉਣਾ, ਮੈਨੂੰ ਹੌਸਲਾ ਟੁੱਟਿਆ ਬਿਮਾਰੀ ਨਾਲ, ਠੀਕ ਹੈ, ਉਹ ਟੁੱਟ ਗਿਆ ਹੌਸਲਾ, ਪਰ ਇੱਕ ਉਮੀਦ, ਇੱਕ ਅੰਦਰੋਂ ਸਪਾਰਕਨੈਸ ਆਉਂਦੀ ਆ ਵੀ ਮੈਂ ਕਿਸ ਤਰ੍ਹਾਂ, ਕਿਹੜੀ ਉਮੀਦ ਨਾਲ ਜਿਉ ਰਿਹਾ, ਉਹ ਪ੍ਰੇਰਨਾ ਕਹਿ ਸਕਦੇ ਹਾਂ ਆਪਾਂ, ਕਿੱਥੋਂ ਮਿਲੀ ਤੁਹਾਨੂੰ? ਕੋਈ ਮੋਟੀਵੇਸ਼ਨ, ਕੋਈ ਚੀਜ਼ ਐਸੀ ਜਿਹੜੀ ਤੁਹਾਨੂੰ ਉਮੀਦ ਜਤਾਉਂਦੀ ਹੋਵੇ ਵੀ ਨਹੀਂ ਮੈਂ ਹਲੇ ਜਿਉਣਾ, ਮੈਂ ਆਹ ਕੰਮ ਕਰਨਾ, ਮੈਂ ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ, ਇਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਕੁਝ ਦੱਸੋ।
ਮੈਨੂੰ ਸਭ ਤੋਂ ਜ਼ਿਆਦਾ ਪ੍ਰੇਰਨਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੀ ਮਿਲੀ ਹੈ।
ਠੀਕ ਹੈ।
ਉਹਨਾਂ ਦੀ ਬਾਣੀ ਦਾ ਜਿਹੜਾ ਅਭਿਆਸ ਕੀਤਾ, ਉਹਦੇ ਤੋਂ ਹੀ ਸਮਝ ਆਈ ਹੈ ਕਿ ਕੁਝ ਨਹੀਂ ਹੁੰਦਾ, ਬੇਫਿਕਰ ਹੋ ਜਾ, ਬੈਠਾ ਮੈਂ।
ਠੀਕ ਹੈ।
ਠੀਕ ਹੈ ਜੀ। ਤੇ ਸਵਾਸ ਉਨੀ ਤੇ ਦੇਰ ਤੱਕ ਕੋਈ ਕੱਢ ਹੀ ਨਹੀਂ ਸਕਦਾ ਜਿੰਨੀ ਦੇਰ ਤੱਕ ਲਿਖੇ ਗਏ ਹੈ।
ਠੀਕ ਹੈ।
ਉਹ ਪੂਰੇ ਹੀ ਕਰਕੇ ਜਾਣੇ ਹੈ।
ਠੀਕ ਹੈ।
ਤੇ ਮੈਂ ਉਮੀਦ ਤੋਂ ਹੁਣ ਨਾ ਉਮੀਦ ਕਦੀ ਵੀ ਨਹੀਂ ਹੋਇਆ। ਉਸ ਵੇਲੇ ਹੀ ਹੋਇਆ ਸੀ ਜਦੋਂ ਮੈਂ ਸ਼ੁਰੂਆਤ ਵਿੱਚ dialysis ਤੇ ਗਿਆ ਸੀ।
ਸ਼ੁਰੂਆਤੀ ਦੌਰ ਦੇ ਵਿੱਚ ਤੁਸੀਂ ਨਾ ਉਮੀਦ ਹੋ ਗਏ ਸੀ ਤੇ ਪਰ ਹੁਣ
ਉਦੋਂ ਤਾਂ ਹੋ ਗਿਆ ਸੀ ਕਿ ਬਿਮਾਰੀ ਚਾਰੇ ਪਾਸੋਂ ਦੀ ਇਦਾਂ ਘੇਰ ਕੇ ਬਹਿ ਗਈ ਮੈਨੂੰ ਕਿ ਮੈਨੂੰ ਆਪਣੇ ਆਪ ਮੈਂ ਉੱਠ ਵੀ ਨਹੀਂ ਸੀ ਸਕਦਾ।
ਠੀਕ ਹੈ।
ਤਾਂ ਉਸ ਹਾਲਾਤ ਵਿੱਚ ਮੈਂ ਇੱਕ ਵਾਰੀ ਕਹਿ ਦਿੱਤਾ ਸੀ, ਪਰ ਬਾਅਦ ਵਿੱਚ ਜਿੱਦਾਂ ਜਿੱਦਾਂ ਮੈਂ ਇਹਦੇ ਨਾਲ ਸੰਘਰਸ਼ ਕਰਦਾ ਰਿਹਾ, ਮੈਨੂੰ ਸਮਝ ਆਉਂਦੀ ਗਈ ਕਿ ਇਹ ਹੈ ਕੁਛ ਵੀ ਨਹੀਂ ਹੈ। ਇਹਨੂੰ ਜੇ ਮੈਂ ਕੁਛ ਸਮਝਾਂਗਾ ਤੇ ਮੇਰੇ ਤੇ ਹਾਵੀ ਹੋਊਗੀ, ਜੇ ਮੈਂ ਇਹਨੂੰ ਕੁਛ ਸਮਝਾਂਗਾ ਹੀ ਨਹੀਂ ਤੇ ਕੁਛ ਨਹੀਂ ਕਰ ਸਕਦੀ। ਵੱਧ ਤੋਂ ਵੱਧ ਮੇਰੇ dialysis ਹੀ ਹੋਣਗੇ, ਇਹ ਤੋਂ ਜ਼ਿਆਦਾ ਕੁਛ ਨਹੀਂ। ਔਰ ਮੈਂ ਐਸੀ ਉਮੀਦ ਤੇ ਕਰਕੇ ਹੀ ਟਰਾਂਸਪਲਾਂਟ ਕਰਾਉਣ ਦੇ ਬਾਰੇ ਸੋਚਦਾ ਵੀ ਨਹੀਂ
ਠੀਕ ਹੈ।
ਕਿ ਟਰਾਂਸਪਲਾਂਟ ਕਰਾਉਣਾ ਚਾਹੀਦਾ। ਟਰਾਂਸਪਲਾਂਟ ਕਰਾ ਕੇ ਵੀ ਤੇ ਸਵਾਸ ਉਨੇ ਹੀ ਰਹਿਣੇ ਨੇ, ਵੱਧ ਘੱਟ ਤੇ ਜਾਣੇ ਨਹੀਂ, ਸਗੋਂ ਉਹਦੇ 'ਚ ਜ਼ਿਆਦਾ ਕੰਡੀਸ਼ਨਸ ਲੱਗ ਜਾਂਦੀਆਂ ਨੇ। ਫਿਰ ਤੁਸੀਂ ਹੁਣ ਤਾਂ ਫਿਰ ਮਾੜੀ ਮੋਟੀ ਬਦਪਰਹੇਜ਼ੀ ਕਰ ਲੈਂਦੇ ਹੋ, ਟਰਾਂਸਪਲਾਂਟ ਹੋਣ ਤੋਂ ਬਾਅਦ ਤੁਸੀਂ ਬਿਲਕੁਲ ਵੀ ਨਹੀਂ ਕਰ ਸਕਦੇ। ਉਹਦੇ 'ਚ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਇਸ ਕਰਕੇ ਮੈਂ ਟਰਾਂਸਪਲਾਂਟ ਦੇ ਹੱਕ 'ਚ ਮੈਂ ਤਾਂ ਆਪਣੇ ਬਾਰੇ ਹੀ ਕਹਿ ਸਕਦਾ, ਕਿਸੇ ਨੂੰ ਦੂਜੇ ਨੂੰ ਨਹੀਂ ਸਲਾਹ ਦਿੰਦਾ ਕਿ ਤੂੰ ਨਾ ਕਰਾ। ਪਰ ਮੈਂ ਇਹ ਕਹਿੰਦਾ ਵੀ ਟਰਾਂਸਪਲਾਂਟ ਕਰਾਉਣ ਦਾ ਮੈਨੂੰ ਕੋਈ ਲਾਭ ਨਜ਼ਰ ਨਹੀਂ ਆਇਆ। ਜਿੰਨੇ ਪੇਸ਼ੈਂਟਾਂ ਨੂੰ ਮੈਂ ਦੇਖਿਆ, ਉਹ ਦੁਬਾਰਾ ਫਿਰ dialysis 'ਤੇ ਹੀ ਆ ਗਏ ਜਾਂ ਉਹਨਾਂ ਦੀ ਡੈਥ ਹੋ ਚੁੱਕੀ ਹੈ। ਬਹੁਤ ਘੱਟ ਬੰਦੇ ਨੇ ਜਿਨ੍ਹਾਂ ਦੇ ਮੈਂ ਦੇਖਿਆ ਕਿ ਸਰਵਾਈਵ ਕਰ ਗਏ ਇਹ ਤੋਂ ਬਾਅਦ, ਟਰਾਂਸਪਲਾਂਟ ਤੋਂ ਬਾਅਦ।
ਠੀਕ ਹੈ।
ਤੇ ਮੇਰੀ ਸਭ ਤੋਂ ਵੱਡੀ ਜਿਹੜੀ ਮੇਰੀ ਇੰਸਪੀਰੇਸ਼ਨ ਹੈ, ਉਹ ਤਾਂ ਮੇਰੇ ਗੁਰੂ ਗ੍ਰੰਥ ਸਾਹਿਬ ਜੀ ਨੇ। ਉਸ ਤੋਂ ਉੱਪਰ ਕੁਛ ਨਹੀਂ।
ਠੀਕ ਹੈ ਜੀ।
ਉਹਨਾਂ ਦੀ ਬਾਣੀ ਤੋਂ ਹੀ ਮੈਨੂੰ ਸਾਰੇ ਸਬਕ ਮਿਲਦੇ ਆ ਤੇ ਮੈਨੂੰ ਪ੍ਰਤੱਖ ਦਿਖਾਉਂਦੇ ਵੀ ਆ ਗੁਰੂ ਸਾਹਿਬ ਵੀ ਤੂੰ ਇਹ ਸਾਰੀ ਸਾਰੀ ਚੀਜ਼ਾਂ ਛੱਡ, ਤੂੰ ਇਸ ਧਿਆਨ ਤੇ ਰਹਿ ਕਿ ਮੈਂ ਤੇਰੇ ਨਾਲ ਖੜਾ ਹਾਂ ਤੇ ਤੈਨੂੰ ਕੁਛ ਕੁਛ ਨਹੀਂ ਵਿਗਾੜ ਤੇਰਾ ਸਕਦਾ।
ਠੀਕ ਹੈ। ਕੀ ਸਬਕ ਸਮਝਦੇ ਹੋ ਤੁਸੀਂ?
ਸਬਕ ਇਹ ਕਿ ਆਪਾਂ ਨਾ ਬੜਾ ਲਾਈਟਲੀ ਜੀ ਲੈ ਲੈਂਦੇ ਆ ਇਹ ਸਰੀਰ ਨੂੰ, ਜੋ ਮਰਜ਼ੀ ਖਾ ਲਓ, ਜੋ ਮਰਜ਼ੀ ਪੀ ਲਓ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਬਹੁਤ ਹੀ ਦੁਰਲੱਭ ਦੇਹ ਹੈ। ਇਹ ਬਾਰ-ਬਾਰ ਮਿਲਣ ਦੇ ਚਾਂਸਸ ਹੀ ਨਹੀਂ ਹੈਗੇ। ਜੇ ਇੱਥੋਂ ਛੁੱਟ ਗਈ ਇੱਕ ਵਾਰੀ ਪੌੜੀ ਤੇ ਫਿਰ ਮੁੜ ਕੇ ਹੱਥ ਨਹੀਂ ਆਉਣੀ। ਪਤਾ ਨਹੀਂ ਕਿੰਨੇ ਜਨਮਾਂ ਬਾਅਦ ਸਾਨੂੰ ਇਹ ਪ੍ਰਾਪਤ ਹੋਈ ਹੈ। ਪਤਾ ਨਹੀਂ ਅੱਗੇ ਹੋਰ ਕੋਈ ਚੰਗਾ ਕਰਮ ਕੀਤਾ ਕਿ ਮਿਲੇਗੀ ਦੁਬਾਰਾ ਕਿ ਨਹੀਂ ਮਿਲੇਗੀ, ਇਹ ਵੀ ਕੋਈ ਗਰੰਟੀ ਥੋੜ੍ਹੀ ਹੈ।
ਇਸ ਨੂੰ ਮਤਲਬ ਕਿ ਅਸੀਂ ਇੱਦਾਂ ਸਮਝਦੇ ਹਾਂ ਕਿ ਯਾਰ ਫਿਰ ਕੀ ਹੋ ਗਿਆ, ਯੂਜ਼ ਕਰੋ, ਬਾਡੀ ਤਾਂ ਐਸ਼ ਕਰਨ ਵਾਸਤੇ ਮਿਲੀ ਹੈ। ਨਹੀਂ, ਤੁਸੀਂ ਇੱਕ ਉਂਗਲੀ ਦਾ ਪੋਟਾ ਨਹੀਂ ਆਪਣੇ ਆਪ ਬਣਾ ਸਕਦੇ। ਜੇ ਉਂਗਲੀ ਦੇ ਪੋਟੇ 'ਤੇ ਵੀ ਦਰਦ ਹੋ ਜਾਏ ਨਾ, ਮਾੜੀ ਜਿਹੀ ਕਿਤੇ ਸੱਟ ਲੱਗ ਜੇ, ਤਾਂ ਸਾਰਾ ਦਿਨ ਬੰਦਾ ਉਂਗਲੀ ਦਾ ਪੋਟਾ ਬਣ ਕੇ ਰਹਿ ਜਾਂਦਾ ਕਿ ਮੈਂ ਇਹੀ ਹਾਂ, ਬਾਕੀ ਸਰੀਰ ਨਹੀਂ ਹੈਗਾ ਮੇਰਾ। ਅਸੀਂ ਇੰਨੇ ਜ਼ਿਆਦਾ ਸੈਂਸਿਟਿਵ ਹਾਂ।
ਸੈਂਸਿਟਿਵ ਹੈ, ਬਿਲਕੁਲ।
ਠੀਕ ਹੈ, ਪਰ ਜਦੋਂ ਅਸੀਂ ਆਪਣੇ ਵੱਡੇ ਪਾਰਟਸ ਨੂੰ ਖਰਾਬ ਕਰ ਲੈਂਦੇ ਹਾਂ ਗਲਤੀਆਂ ਆਪਣੀਆਂ ਕਰਕੇ ਹੀ, ਖਾਣ ਪੀਣ ਦੀਆਂ ਜਾਂ ਗਲਤ ਸੋਚ ਕੇ। ਅੱਜ ਕੱਲ੍ਹ ਤਾਂ ਹੁਣ ਤਾਂ ਡਿਕਲੇਅਰ ਹੋ ਗਿਆ, ਸਾਇੰਸ ਵੀ ਕਹਿੰਦੀ ਹੈ ਕਿ ਜੋ ਤੁਸੀਂ ਸੋਚ ਕੇ ਬਿਮਾਰੀਆਂ ਆਪਣੇ ਨਾਲ ਜੋੜ ਲੈਂਦੇ ਹੋ, ਉਹ ਤੁਸੀਂ ਖਾ ਕੇ ਨਹੀਂ ਕਰ ਸਕਦੇ, ਇੰਨੀ ਬਿਮਾਰੀ ਆਪਣੇ ਨਾਲ ਗੇਨ ਨਹੀਂ ਕਰ ਸਕਦੇ। ਜਿਹੜਾ ਬੰਦਾ ਸੋਚ ਕੇ, ਸ਼ੂਗਰ ਦੀ ਬਿਮਾਰੀ ਹੁੰਦੀ ਉਹ ਸੋਚਣ ਨਾਲ ਹੈ, ਮਿੱਠਾ ਖਾਣ ਵਾਲੇ ਨੂੰ ਹੁੰਦੀ ਉਹ ਨਹੀਂ।
ਠੀਕ ਹੈ ਜੀ।
ਜੇ ਸਹੀ ਤਰੀਕੇ ਨਾਲ ਤੁਸੀਂ ਟੈਸਟ ਕਰਕੇ ਦੇਖੋਗੇ, ਜਿਹੜਾ ਬੰਦਾ ਜ਼ਿਆਦਾ ਟੈਨਸ਼ਨ 'ਚ ਰਹਿੰਦਾ ਉਹ ਸ਼ੂਗਰ ਦਾ ਮਰੀਜ਼ ਹੈ, ਗਰੰਟੀ ਹੈ। ਮਿੱਠਾ ਭਾਵੇਂ ਉਹਨੂੰ ਕੋਈ ਕਰੇ ਨਾ ਕਰੇ।
ਠੀਕ ਹੈ ਜੀ।
ਹੁਣ ਮੈਂ ਕਿਡਨੀ ਪੇਸ਼ੈਂਟ ਹਾਂ, ਮੈਨੂੰ ਇੰਨਾ ਸ਼ੌਂਕ ਹੈ ਮਿੱਠਾ ਖਾਣ ਦਾ, ਪਰ ਮੈਨੂੰ ਕਿਰਪਾ ਮਹਾਰਾਜ ਦੀ ਇਹੋ ਜਿਹੀ ਹੈ ਕਿ ਮੈਨੂੰ ਸ਼ੂਗਰ ਨਹੀਂ ਹੈ। ਮੇਰਾ ਕਿਡਨੀ ਖਰਾਬ ਹੋਣ ਦਾ ਕਾਰਨ BP high ਹੋਇਆ ਸੀ, ਹੁਣ ਮੇਰਾ BP ਵੀ ਨਾਰਮਲ ਰਹਿੰਦਾ।
ਠੀਕ ਹੈ।
ਮਤਲਬ ਕਹਿਣ ਤੋਂ ਭਾਵ ਵੀ ਬਿਮਾਰੀ ਨੂੰ ਜੇ ਤੁਸੀਂ ਬਿਮਾਰੀ ਸਮਝੋਗੇ ਫਿਰ ਤੁਸੀਂ ਫਸੇ ਰਹੋਗੇ, ਪਰ ਜੇ ਤੁਸੀਂ ਬਿਮਾਰੀ ਨੂੰ ਸੋਚੋਗੇ ਕਿ ਚੱਲ ਇਹ ਤਾਂ ਹੁਣ ਆ ਗਈ, ਜਿਵੇਂ ਇੱਕ ਗੈਸਟ ਨਹੀਂ ਆ ਜਾਂਦਾ, ਉਹਦੀ ਸੇਵਾ ਪਾਣੀ ਕਰੋ, ਆਪੇ ਚਲੀ ਜਾਂਦੀ ਹੈ।
ਠੀਕ ਹੈ।
ਨਹੀਂ ਜਾਏਗੀ ਤਾਂ ਘੱਟੋ ਘੱਟ ਤੁਹਾਨੂੰ ਤੰਗ ਨਹੀਂ ਕਰੇਗੀ, ਇੱਕ ਕਿਰਾਏਦਾਰ ਵਾਂਗੂ ਬੈਠੀ ਰਹੇਗੀ ਆਪਣੇ ਘਰ 'ਚ।
ਪਹਿਲਾਂ ਤੁਸੀਂ ਜੌਬ ਕਰਦੇ ਸੀ, ਉਹ ਜੌਬ ਤੋਂ ਬਾਅਦ ਅੱਜ ਤੁਸੀਂ ਕੀ ਕਰ ਰਹੇ ਹੋ?
ਹਾਂਜੀ।
ਕਿੰਨਾ ਕੁ ਤੁਹਾਡਾ ਖਰਚਾ ਜਿਹੜਾ ਆਇਆ ਇਸ ਬਿਮਾਰੀ ਨਾਲ ਤੋਂ ਓਵਰਕਮ ਹੋਣ ਲਈ?
ਹਾਂਜੀ, ਇਹ ਖਰਚਾ ਤਾਂ ਇਸ ਬਿਮਾਰੀ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਜੀ, ਜੇ ਬੰਦੇ ਨੂੰ ਸਹੀ ਰਸਤੇ ਨਾ ਲੱਭਣ ਤਾਂ। ਤੇ ਬਾਕੀ ਮੈਂ ਤਾਂ ਗੁਰੂ ਸਾਹਿਬ ਅੱਗੇ ਅਰਦਾਸ ਹਮੇਸ਼ਾ ਇਹੀ ਕਰਦਾ, ਸੱਚੇ ਪਾਤਸ਼ਾਹ ਬਿਮਾਰੀ ਤਾਂ ਚਲੋ ਮੇਰੇ ਕਰਮਾਂ ਦੀ ਹੈ, ਮੈਨੂੰ ਮੇਰੀ ਕੋਈ ਸਜ਼ਾ ਮਿਲ ਰਹੀ ਹੈ, ਮੈਨੂੰ ਉਹਦੇ ਤੋਂ ਕੋਈ ਗਿਲਾ ਨਹੀਂ ਹੈ ਤੁਹਾਡੇ ਨਾਲ, ਕਿਉਂਕਿ ਤੁਸੀਂ ਤਾਂ ਮੈਨੂੰ ਕਦੀ ਕੋਈ ਆਪਣੀ ਮਰਜ਼ੀ ਨਾਲ ਦਿਓਗੇ ਨਹੀਂ, ਮੈਂ ਆਪਣੀ ਮਰਜ਼ੀ ਨਾਲ ਹੀ ਚੁਣੀ ਹੈ। ਪਰ ਮੇਰੇ 'ਤੇ ਇੰਨੀ ਕਿਰਪਾ ਜ਼ਰੂਰ ਕਰਿਓ ਕਿ ਮੈਂ ਇਹਨੂੰ ਮਤਲਬ ਬਰਦਾਸ਼ਤ ਕਰ ਸਕਾਂ, ਮੇਰੇ 'ਚ ਸਹਿਣ ਸ਼ਕਤੀ ਇੰਨੀ ਕੁ ਹੋਵੇ ਕਿ ਮੈਂ ਇਹਨੂੰ ਸਹਿ ਲਵਾਂ। ਅਤੇ ਬਾਕੀ ਮਹਾਰਾਜ ਕਿਰਪਾ ਕਰਦੇ ਆ। ਖਰਚੇ ਦੀ ਗੱਲ ਇੱਦਾਂ ਹੈ ਕਿ ਖਰਚਾ ਤਾਂ ਇਹਦੇ 'ਚ ਕਰੋੜਾਂਪਤੀ ਵੀ ਰੋੜਪਤੀ ਹੋ ਜਾਂਦੇ ਆ, ਇਹ ਬਿਮਾਰੀ ਇੰਨੀ ਮਹਿੰਗੀ ਹੈ। ਠੀਕ ਹੈ ਜੀ। ਪਰ ਗੁਰੂ ਸਾਹਿਬ ਨੇ ਇਹੋ ਜਿਹੀ ਕਿਰਪਾ ਕੀਤੀ ਹੈ, ਜਦੋਂ ਦਾ ਮੈਂ ਬਿਮਾਰ ਹੋਇਆ ਸੰਗਤ ਨੇ ਮੇਰਾ ਖਹਿੜਾ ਨਹੀਂ ਛੱਡਿਆ, ਮੇਰਾ ਹੁਣ ਤੱਕ ਇਲਾਜ ਸੰਗਤ ਹੀ ਕਰਾ ਰਹੀ ਹੈ। ਠੀਕ ਹੈ ਜੀ। ਪਰ ਅੱਗੋਂ ਮੈਨੂੰ ਜਿਹੜੇ ਮੈਂ dialysis ਕਰਾ ਰਿਹਾ, ਉਹ ਗੁਰੂ ਸਾਹਿਬ ਦੀ ਇੰਨੀ ਕਿਰਪਾ, ਉਹ ਵੀ ਸ਼ਾਇਦ ਮੇਰੇ ਕਰਕੇ ਸੈਂਟਰ ਖੁੱਲ੍ਹਿਆ, ਮੈਂ ਤਾਂ ਇਹੀ ਕਹੂੰਗਾ, ਕਿਉਂਕਿ ਮੈਂ ਉਹਦਾ ਪੂਰੀ ਤਰ੍ਹਾਂ ਰੱਜ ਕੇ ਯੂਜ਼ ਕਰ ਰਿਹਾ।
ਠੀਕ ਹੈ।
ਬਾਕੀ ਪੇਸ਼ੈਂਟ ਤਾਂ ਜਿਹੜਾ ਲਾਹਾ ਲੈ ਰਹੇ ਆ, ਪਰ ਮੈਨੂੰ ਲੱਗਦਾ ਕਿ ਉਹ ਸਿਰਫ ਮੇਰੇ ਕਰਕੇ ਹੀ ਖੁੱਲ੍ਹਿਆ।
ਠੀਕ ਹੈ।
ਉਹਦਾ ਕਾਰਨ ਇਹ ਹੈ ਕਿ ਉਹ ਇੱਥੇ ਹਰਜੀਤ ਸਿੰਘ ਸੱਭਰਵਾਲ ਕਰਕੇ ਹੈਗੇ ਨੇ ਚੰਡੀਗੜ੍ਹ ਦੇ ਵਿੱਚ।
ਠੀਕ ਹੈ ਜੀ।
ਉਹਨਾਂ ਨੇ ਬਹੁਤ ਸੇਵਾ ਸੰਭਾਲੀ ਹੋਈ ਹੈ, ਬੜੀ ਕਿਰਪਾ ਉਹਨਾਂ 'ਤੇ ਮਹਾਰਾਜ ਦੀ। ਉਹਨਾਂ ਨੇ ਸਾਡੇ ਵਰਗੇ ਗਰੀਬਾਂ ਵਾਸਤੇ ਸੋਚਿਆ। ਉਹਨਾਂ ਨੇ ਬੜੇ ਕੁਝ ਹੋਰ ਹਸਪੀਟਲ ਵੀ ਖੋਲ੍ਹੇ ਆ, ਪਰ ਉਹ ਕਿਡਨੀ ਦਾ ਜਿਹੜਾ ਪੇਸ਼ੈਂਟ ਹੈ, ਜਿੰਨਾ ਸੇਫ ਉੱਥੇ ਹੈ ਨਾ, ਕਿਤੇ ਨਹੀਂ। ਉਹਨਾਂ ਨੇ ਅੱਜ ਦੇ ਜ਼ਮਾਨੇ ਜਿੱਥੇ 2500 ਰੁਪਏ ਤੋਂ ਘੱਟ ਕੋਈ ਛੋਟਾ ਛੋਟਾ ਹਸਪੀਟਲ ਵੀ ਨਹੀਂ dialysis ਦਾ ਲੈਂਦਾ, ਉਹ 600 ਰੁਪਈਆ ਲੈਂਦੇ ਨੇ।
ਠੀਕ ਹੈ ਜੀ।
ਠੀਕ ਹੈ ਜੀ। ਪਲੱਸ ਉੱਥੇ ਦੇ ਜਿਹੜੇ ਸਟਾਫ ਹੈ, ਖਾਸ ਕਰਕੇ ਉੱਥੇ ਦੇ ਮੇਨ ਟੈਕਨੀਸ਼ੀਅਨ ਨੇਹਾ ਠਕੁਰਾਲ, ਉਹ ਇੰਨੀ ਉਹਨਾਂ ਦੇ ਮਹਾਰਾਜ ਦੀ ਕਿਰਪਾ ਹੈ, ਉਹ ਸੇਵਾ ਕਰਨ ਹੀ ਆਉਂਦੇ ਨੇ ਉੱਥੇ।
ਠੀਕ ਹੈ।
ਉਹਨਾਂ ਨੂੰ ਪੁੱਛੋ ਵੀ ਤੁਸੀਂ ਇੱਥੇ ਕਿਉਂ ਆਉਂਦੇ ਹੋ, ਆਪਣੇ ਪਰਿਵਾਰ ਦੇ ਫੰਕਸ਼ਨ ਛੱਡ ਦਿੰਦੇ ਨੇ, ਕੋਈ ਡੈਥ ਹੋ ਰਹੀ ਪਰਿਵਾਰ 'ਚ ਉਹ ਵੀ ਛੱਡ ਦਿੰਦੇ ਨੇ, ਉਹ ਸਾਡੇ ਵਾਸਤੇ ਸਾਰਾ ਕੁਝ ਕਰਨ ਨੂੰ ਤਿਆਰ ਨੇ।
ਮਰੀਜ਼ਾਂ ਦੀ ਸੇਵਾ ਸੰਭਾਲ,
ਮਰੀਜ਼ਾਂ ਦੀ ਸੇਵਾ ਉਹਨਾਂ ਨੂੰ ਇੰਨੀ ਪਿਆਰੀ ਹੈ ਕਿ ਉਹ ਆਪਣੇ ਸਾਰੇ ਪਰਿਵਾਰ ਨੂੰ ਪਿੱਛੇ ਛੱਡ ਦਿੰਦੇ ਨੇ ਉਹਦੇ ਪਿੱਛੇ। ਤੇ ਉਹ ਇੰਨੀ ਸਹੀ ਤਰੀਕੇ ਨਾਲ dialysis ਕਰਦੇ ਨੇ ਉੱਥੇ ਕਿ ਅੱਜ ਤੱਕ ਜਿਹੜਾ ਬੰਦਾ ਵੀ ਉੱਥੋਂ dialysis ਕਰਾ ਕੇ ਗਿਆ, ਉਹ ਚੰਡੀਗੜ੍ਹ ਕੀ ਪੂਰੇ ਇੰਡੀਆ ਦੇ ਵਿੱਚ ਕਿਤੇ ਵੀ ਕਰਾ ਲਵੇ, ਜੇ ਉਹਦੇ ਵਰਗਾ dialysis ਕੋਈ ਕਰ ਦੇਵੇ ਤਾਂ।
ਸਾਡੇ ਜੋ Lifecare Foundation ਦਾ ਜੋ ਤੁਸੀਂ ਉਪਰਾਲੇ ਦਾ ਉਹਨੂੰ ਕਿਵੇਂ ਆਂਕਦੇ ਹੋ, ਉਹਨੂੰ ਕਿਸ ਮਤਲਬ ਜੋ ਅਸੀਂ ਉਪਰਾਲਾ ਇਹ ਸ਼ੁਰੂ ਕੀਤਾ ਸੀ ਕੈਂਸਰ ਤੇ ਕਿਡਨੀ ਪੇਸ਼ੈਂਟ ਦੇ ਟੈਸਟ ਅਸੀਂ ਜੋ ਕਰਦੇ ਹਾਂ, ਉਹਨੂੰ ਕਿਵੇਂ ਉਲੀਕਦੇ ਹੋ? ਉਹਨੂੰ ਕੀ ਇਹ ਤੁਹਾਡੇ ਜੋ ਤੁਹਾਡੇ ਵਰਗੇ ਮਰੀਜ਼ ਨੇ ਉਹਨਾਂ ਲਈ ਬੈਟਰ ਸਹੂਲਤ ਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਤਾਂ ਬਹੁਤ ਵੱਡੀ ਵਧੀਆ ਤੇ ਵੱਡਾ ਉਪਰਾਲਾ ਹੈ, ਇੱਦਾਂ ਕੋਈ ਨਹੀਂ ਸੋਚਦਾ ਪੇਸ਼ੈਂਟਸ ਬਾਰੇ। ਠੀਕ ਹੈ ਜੀ। ਇਹ ਜਦੋਂ ਦੀ ਤੁਹਾਡੀ ਲੈਬ ਖੁੱਲ੍ਹੀ ਹੈ, ਮੈਂ ਕਿਸੇ ਹੋਰ ਪਾਸੋਂ ਟੈਸਟ ਹੀ ਨਹੀਂ ਕਰਾਉਂਦਾ।
ਠੀਕ ਹੈ।
ਠੀਕ ਹੈ ਜੀ। ਇਹਨਾਂ ਦੀ ਇੱਕ ਐਕੂਰੇਸੀ ਬਹੁਤ ਵਧੀਆ ਹੈ।
ਠੀਕ ਹੈ।
ਪਲੱਸ ਡੀਲਿੰਗ ਤਾਂ ਚਲੋ ਹੈ ਹੀ ਹੈ ਬਹੁਤ ਵਧੀਆ, ਕਿਰਪਾ ਮਹਾਰਾਜ ਦੀ। ਹੁਣ ਜਿਹੜੇ ਤੁਸੀਂ ਆ ਸਾਡੇ ਵਾਸਤੇ ਹੋਰ ਸਹੂਲਤ ਕਰ ਦਿੱਤੀ ਹੈ ਕਿਡਨੀ ਪੇਸ਼ੈਂਟਸ ਵਾਸਤੇ ਔਰ ਕੈਂਸਰ ਪੇਸ਼ੈਂਟ ਵਾਸਤੇ, ਉਹਦੇ ਨਾਲ ਸਾਡਾ ਇੱਕ ਬੜਾ ਵੱਡਾ ਖਰਚਾ ਸਾਡੇ ਸਿਰ ਤੋਂ ਉਤਰ ਗਿਆ।
ਠੀਕ ਹੈ,
ਨਹੀਂ ਤੇ ਅਸੀਂ ਬਾਹਰੋਂ ਟੈਸਟ ਕਰਾਉਂਦੇ ਸੀ, ਸਾਨੂੰ 3 ਮਹੀਨੇ ਬਾਅਦ ਕਰਾਉਣੇ ਪੈਂਦੇ ਨੇ ਟੈਸਟ। ਲਗਭਗ ਲਗਭਗ 25 ਤੋਂ 2800 ਰੁਪਏ, 30 3000 ਰੁਪਏ ਤੱਕ ਲੱਗ ਜਾਂਦੇ ਸੀਗੇ।
ਠੀਕ ਹੈ।
ਹੁਣ ਇੱਕ ਟੈਸਟ ਸਿਰਫ ਸਾਨੂੰ ਪੇ ਕਰਨਾ ਪੈਂਦਾ, ਅਦਰਵਾਈਜ਼ ਸਾਰੇ ਕਿਡਨੀ ਟੈਸਟ ਤੁਸੀਂ ਫ੍ਰੀ ਕਰ ਦਿੰਦੇ ਹੋ।
ਠੀਕ ਹੈ।
ਉਹ PTH ਦਾ ਟੈਸਟ ਹੈ ਜਿਹੜਾ, ਉਹ ਸਾਡਾ ਇਹਦੇ ਵਿੱਚ ਇਨਕਲੂਡ ਨਹੀਂ ਹੈਗਾ। ਉਹ ਵੀ ਜੇ ਬਾਹਰੋਂ ਕਰਾਉਂਦੇ ਆ ਤੇ 1300 ਰੁਪਏ ਦਾ ਟੈਸਟ ਹੈ, ਜਿਹੜਾ ਤੁਹਾਡੇ ਕੋਲ 500 ਰੁਪਏ ਦਾ ਹੁੰਦਾ।
ਠੀਕ ਹੈ।
ਮਤਲਬ ਕਿ ਹਰ ਤਰ੍ਹਾਂ ਦੀ ਸਹੂਲਤ ਹੈ ਸਾਨੂੰ। ਪਹਿਲਾਂ ਵੀ ਜਦੋਂ ਤੁਸੀਂ ਪੈਸੇ ਵਿੱਚ ਚਾਰਜ ਕਰਦੇ ਸੀ ਟੈਸਟਾਂ ਦੇ, ਤਾਂ ਵੀ ਬਾਹਰ ਦੇ ਟੈਸਟਾਂ ਨਾਲੋਂ ਸਾਨੂੰ 3 ਗੁਣਾ ਦਾ ਫਰਕ ਪੈਂਦਾ ਸੀਗਾ।
ਠੀਕ ਹੈ।
ਤੇ ਸਾਡੇ ਵਾਸਤੇ ਤਾਂ ਇਹ ਵਰਦਾਨ ਹੀ ਹੈ।
ਔਰ ਟੈਸਟ ਜਿਹੜੀਆਂ ਰਿਪੋਰਟਸ ਨੇ, ਜਿੱਥੇ ਤੁਹਾਡਾ ਟ੍ਰੀਟਮੈਂਟ ਚੱਲਦਾ, ਕੋਈ ਕਿਸੇ ਤਰ੍ਹਾਂ ਦਾ ਕੋਈ ਚੈਲੰਜ ਰਿਪੋਰਟ ਨੂੰ ਲੈ ਕੇ?
ਹਾਂਜੀ, ਨਹੀਂ ਜੀ, ਉਹ ਤਾਂ ਸਗੋਂ ਕਹਿੰਦੇ ਆ ਵੀ ਮੈਂ ਹੋਰ ਕਈ ਬੰਦਿਆਂ ਨੂੰ ਦੱਸਿਆ ਤੁਹਾਡੀ ਲੈਬ ਬਾਰੇ ਜਿੱਦਾਂ, ਤਾਂ ਉਹ ਸਾਰੇ ਵੀ ਉੱਥੋਂ ਹੀ ਕਰਾਉਣ ਲੱਗ ਗਏ। ਹੋਰ ਚੈਲੰਜ ਕੋਈ ਵੀ ਨਹੀਂ ਕਰ ਸਕਦਾ, PGI ਤੱਕ ਵੀ ਮੰਨਦੀ ਹੈ ਇਸ ਨੂੰ।
ਬਹੁਤ ਚੰਗੀ।
PGI ਦੇ ਵਿੱਚ ਵੀ ਅਸੀਂ ਰਿਪੋਰਟਸ ਲੈ ਕੇ ਤੁਹਾਡੀ ਕਰਾ ਕੇ ਲੈ ਕੇ ਜਾਂਦੇ ਹਾਂ ਉੱਥੇ, ਤਾਂ ਫਿਰ ਉਹ ਕਹਿੰਦੇ ਆ ਠੀਕ ਹੈ ਤੁਸੀਂ ਰਿਪੋਰਟਾਂ ਕਰਾ ਲਿਓ, ਠੀਕ ਹੈ, ਵਧੀਆ।
ਅੱਜ ਦੇ ਸਮੇਂ ਦੇ ਵਿੱਚ ਜੋ ਸਰੀਰ ਨਾਲ ਜੋ ਰਿਸ਼ਤਾ ਕਿੰਨਾ ਕੁ ਗੂੜਾ ਹੋਣਾ ਚਾਹੀਦਾ, ਆਪਣੇ ਸਰੀਰ ਨਾਲ ਰਿਸ਼ਤਾ ਕਿੰਨਾ ਗੂੜਾ ਹੋਣਾ ਚਾਹੀਦਾ, ਇੱਕ ਅਵੇਅਰਨੈਸ ਮੈਨੂੰ ਕਿੰਨੀ ਅਵੇਅਰਨੈਸ ਆ ਵੀ ਮੈਂ ਅੱਗੇ ਦੱਸ ਸਕਾਂ, ਜਾਂ ਇਹ ਟੈਸਟਾਂ ਬਾਰੇ, ਟੈਸਟ ਜਿਹੜੇ ਨੇ ਉਹ ਪਹਿਲਾਂ ਜਿਹੜੇ ਟੈਸਟ ਨੇ ਵੀ ਉਹ ਕਿੰਨੇ ਕੁ ਜ਼ਰੂਰੀ ਨੇ ਜਿਹੜੇ ਕਰਾਉਣੇ ਨੇ। ਇਹੀ ਰਿਸ਼ਤਾ ਸਰੀਰ ਨਾਲ ਆਪਣਾ, ਜਿਵੇਂ ਆਪਾਂ ਆਪਣੀ ਕਾਰ ਦੀ ਕੇਅਰ ਕਰਦੇ ਹਾਂ, ਠੀਕ ਹੈ, ਆਪਣੇ ਸਰੀਰ ਦੀ ਕੇਅਰ ਕਰਨ ਲਈ ਆਪਾਂ ਨੂੰ ਟੈਸਟ ਕਿੰਨੇ ਕੁ ਜ਼ਰੂਰੀ ਤੁਸੀਂ ਸਮਝਦੇ ਹੋ, ਕਿਉਂਕਿ ਤੁਸੀਂ ਇਸ ਬਿਮਾਰੀ ਨਾਲ ਜੂਝ ਰਹੇ ਹੋ ਤੇ ਤੁਹਾਡਾ ਕ੍ਰੀਏਟੀਨਾਈਨ ਕਿੰਨਾ ਵੱਧ ਗਿਆ, ਵੀ ਸਮੇਂ ਸਿਰ ਕੀ ਟੈਸਟ ਕਰਵਾਉਂਦੇ ਰਹਿਣਾ ਚਾਹੀਦਾ, ਇਹ ਸਾਰੇ ਬਾਰੇ ਤੁਸੀਂ ਖੁੱਲ੍ਹ ਕੇ ਦੱਸੋ ਜੀ।
ਸਰੀਰ ਤਾਂ ਤੁਹਾਡੇ ਕੋਲ ਇੱਕ ਸਭ ਤੋਂ ਨਿਆਮਤ ਹੈ ਜਿਹੜੀ ਤੁਸੀਂ ਜਿਵੇਂ ਆਪਣੀ ਕਾਰ ਦੀ ਤੁਸੀਂ ਸੇਫਟੀ ਕਰਦੇ ਹੋ, ਜੇ ਕਾਰ ਕੋਈ ਲੈਂਦਾ ਉਹਨੂੰ ਸਫਾਈ ਉਹਦੀ ਧੋਣ ਧੁਆਈ ਦੀ ਜਾਂ ਉਹਦੀ ਸਰਵਿਸ ਕਰਨ ਦੀ, ਉਹਦਾ ਟਾਇਰ ਵਗੈਰਾ ਸਭ ਚੈੱਕ ਕਰਦੇ ਹੋ, ਉਸੇ ਤਰੀਕੇ ਨਾਲ ਸਰੀਰ ਤਾਂ ਬਹੁਤ ਵੱਡੀ ਨਿਆਮਤ ਹੈ ਸਾਡੇ ਵਾਸਤੇ। ਇਹ ਤਾਂ ਤੁਹਾਨੂੰ ਪੈਰ ਪੈਰ 'ਤੇ ਤਾਂ ਧਿਆਨ ਰੱਖਣਾ ਚਾਹੀਦਾ। ਬਾਕੀ ਇਹ ਹੈ ਕਿ ਜਿਹੜੇ ਟੈਸਟਾਂ ਦੀ ਗੱਲ ਹੈ, ਦੇਖੋ ਮੈਂ 25 ਸਾਲ ਦਾ ਸੀ ਜਦੋਂ ਮੈਂ ਕਿਡਨੀ ਦੀ ਪ੍ਰੋਬਲਮ ਦਾ ਸ਼ਿਕਾਰ ਹੋ ਗਿਆ, ਔਰ ਇਹਦੇ 'ਚ ਕੋਈ ਜ਼ਰੂਰੀ ਨਹੀਂ ਹੈ ਕਿ ਬੰਦਾ ਬੁੱਢਾ ਹੋਏਗਾ ਤੇ ਬਿਮਾਰ ਹੋਏਗਾ। 25 ਸਾਲ ਦਾ ਜਵਾਨ ਵੀ ਹੋ ਸਕਦਾ ਹੈ ਤੇ 10 ਸਾਲ ਦਾ ਬੱਚਾ ਵੀ ਹੋ ਸਕਦਾ। ਠੀਕ ਹੈ ਜੀ। ਜਿਹੜਾ ਹੁਣ ਸਰੀਰ ਦੀ ਗੱਲ ਹੈ, ਜੇ ਤੁਸੀਂ ਆਪਣੇ ਟੈਸਟ ਹਰ ਮਹੀਨੇ, ਮੈਂ ਤਾਂ ਕਹਾਂਗਾ ਕਿ ਇੱਕ ਵਾਰੀ ਜ਼ਰੂਰ ਬੰਦੇ ਨੂੰ ਆਪਣੀ ਸੇਫਟੀ ਵਾਸਤੇ ਕਰਾ ਲੈਣੇ ਚਾਹੀਦੇ ਆ, ਔਰ ਕਿਸੇ ਵੀ ਟੈਸਟ ਨੂੰ ਇੰਨਾ ਲਾਈਟਲੀ ਨਾ ਲਓ ਕਿ ਜੇ ਉਹ ਮਾੜਾ ਜਿਹਾ ਹਾਈ ਆਇਆ ਤੇ ਤੁਸੀਂ ਉਹਨੂੰ ਬੇਫਿਕਰ ਹੋ ਕੇ ਛੱਡ ਦਿਓ, ਕੋਈ ਗੱਲ ਨਹੀਂ। ਉਹ ਸ਼ੁਰੂਆਤ ਹੀ ਇੱਥੋਂ ਹੁੰਦੀ ਹੈ ਬਿਮਾਰੀ ਦੀ, ਜਿਹੜੀ ਵੱਡੀ ਬਣ ਜਾਂਦੀ ਹੈ ਬਾਅਦ ਵਿੱਚੋਂ। ਤੇ ਜੇ ਟੈਸਟ ਜਿਹੜੇ ਔਰ ਤੁਹਾਨੂੰ ਇਹੋ ਜਿਹੀ ਲੈਬ ਤੋਂ ਮਿਲਦੇ ਹੋਣ ਟੈਸਟ, ਫਿਰ ਪੈਸੇ ਵੀ ਘੱਟ ਲੱਗਦੇ ਹੋਣ, ਤੇ ਬੰਦੇ ਨੂੰ ਫਿਰ ਕਿਉਂ ਸੋਚਣਾ ਇੰਨਾ। ਟੈਸਟ ਕਰਾਉਣੇ ਤਾਂ ਬਹੁਤ ਜ਼ਰੂਰੀ ਹੈ ਤੇ ਆਪਣੇ ਆਪ ਦਾ ਧਿਆਨ ਆਪ ਰੱਖੋ। ਸਭ ਤੋਂ ਵੱਡਾ ਸਿੰਪਟਮ ਤਾਂ ਪਹਿਲਾਂ ਬੋਡੀ ਆਪ ਹੀ ਦੇਣ ਲੱਗ ਜਾਂਦੀ ਹੈ ਕਿ ਉਹਨੂੰ ਕੋਈ ਗੜਬੜ ਹੋ ਰਹੀ ਹੈ, ਤੇ ਇਮੀਡੀਏਟ ਉਹਦਾ ਤੁਹਾਨੂੰ ਜਦੋਂ ਕੋਈ ਭੁਲੇਖਾ ਪੈਂਦਾ ਕਿ ਮੈਨੂੰ ਕੁਝ ਹੋ ਰਿਹਾ ਹੈ ਤਾਂ ਇਮੀਡੀਏਟ ਟੈਸਟ ਕਰਾਓ, ਉਹਦੇ ਰਿਜ਼ਲਟ ਦੇਖੋ, ਚੰਗੇ ਡਾਕਟਰ ਨਾਲ ਕੰਸਲਟ ਕਰੋ ਤੇ ਉਹਦਾ ਇਲਾਜ ਸ਼ੁਰੂ ਕਰਾਓ ਟਾਈਮ ਸਿਰ। ਜੇ ਤੁਸੀਂ ਟਾਈਮ ਸਿਰ ਕਰਵਾ ਲਓਗੇ ਤਾਂ ਫਿਰ ਬਚਾਅ ਹੋ ਜਾਏਗਾ। ਮੈਂ 2005 ਵਿੱਚ 2 ਕ੍ਰੀਏਟੀਨਾਈਨ ਨੂੰ ਕੁਛ ਨਹੀਂ ਸਮਝਿਆ, ਅੱਜ ਮੇਰਾ ਕ੍ਰੀਏਟੀਨਾਈਨ 11 ਹੈ, ਇਹ ਉਹਦਾ ਹੀ ਨਤੀਜਾ ਹੈ। ਜੇ ਮੈਂ 2 ਨੂੰ ਕੁਝ ਸਮਝ ਲੈਂਦਾ ਜਾਂ ਮੈਨੂੰ ਕੋਈ ਅਵੇਅਰਨੈਸ ਹੁੰਦੀ ਇਸ ਬਿਮਾਰੀ ਦੀ ਕਿ ਮੈਨੂੰ ਅੱਗੇ ਜਾ ਕੇ ਕਿੱਥੇ ਸਾਰੀ ਉਮਰ ਵਾਸਤੇ dialysis 'ਤੇ ਜਾਣਾ ਪੈਣਾ, ਤਾਂ ਮੈਂ 2 ਨੂੰ ਘਟਾਉਣ ਦੀ ਕੋਸ਼ਿਸ਼ ਕਰਦਾ। ਮੈਂ ਘਟਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਮੈਂ ਬੇਫਿਕਰ ਹੋ ਕੇ ਤੁਰਿਆ ਰਿਹਾ। 3 ਸਾਲਾਂ ਬਾਅਦ ਜਦੋਂ ਮੇਰੇ ਰੋਟੀ ਵੀ ਅੰਦਰ ਲੰਘਣੀ ਬੰਦ ਹੋ ਗਈ, ਫਿਰ ਮੈਨੂੰ ਪਤਾ ਲੱਗਾ ਕਿ ਮੈਂ ਕਿੱਥੇ ਫਸ ਗਿਆ। ਉਹ ਟਾਈਮ ਬਹੁਤ ਦੂਰ ਨਿਕਲ ਜਾਂਦਾ, ਫਿਰ ਉਸ ਵੇਲੇ ਬੰਦਾ ਵਾਪਸ ਨਹੀਂ ਮੁੜ ਸਕਦਾ। ਜੇ ਤੁਸੀਂ ਸ਼ੁਰੂਆਤ ਵਿੱਚ ਹੀ ਤੁਹਾਨੂੰ ਪਤਾ ਲੱਗ ਗਿਆ, ਪਤਾ ਲੱਗਣ ਦੇ ਬਾਵਜੂਦ ਵੀ ਮੈਂ ਬੇਵਕੂਫੀ ਕੀਤੀ ਹੈ, ਬਟ ਮੈਂ ਹੁਣ ਸਾਰਿਆਂ ਨੂੰ ਇਹ ਬੇਨਤੀ ਕਰਦਾ ਰਹਿੰਦਾ, ਭਾਈ ਟੈਸਟ ਜਿਹੜੇ ਆ ਨਾ ਧਿਆਨ ਨਾਲ ਆਪਣੇ ਰਿਜ਼ਲਟ ਜਿਹੜੇ ਆ, ਉਹ ਤੋਂ ਬਾਅਦ ਡਾਕਟਰ ਨੂੰ ਜ਼ਰੂਰ ਕੰਸਲਟ ਕਰੋ, ਕਿਤੇ ਐਵੇਂ ਮੇਰੇ ਵਾਂਗੂ ਨਾ ਫਸ ਜਾਇਓ।
ਤੇ ਸਰੀਰ ਦੁਬਾਰਾ ਨਹੀਂ ਮਿਲਣਾ, ਇੱਕ ਉਂਗਲ ਵੀ ਵੱਢੀ ਜਾਵੇ ਤਾਂ ਦੁਬਾਰਾ ਨਹੀਂ ਉਗਦੀ। ਇਹ ਸਰੀਰ ਦੇ ਵਿੱਚ ਜ਼ਰੂਰੀ ਹੈ ਵੀ ਇਹ ਦੁਬਾਰਾ ਤੁਹਾਨੂੰ ਜਿਹੜੀ ਚੀਜ਼ ਖਰਾਬ ਹੋ ਗਈ, ਉਹਨੇ ਠੀਕ ਨਹੀਂ ਹੋਣਾ ਮੁੜ ਕੇ।
ਨਹੀਂ ਹੋਣਾ।
ਉਹਨੂੰ ਪਹਿਲਾਂ ਹੀ ਸੈੱਟ ਕਰਕੇ ਰੱਖੋ ਤਾਂ ਕਿ ਉਹ ਖਰਾਬ ਹੀ ਨਾ ਹੋਵੇ।
ਸਮਾਂ ਰਹਿੰਦੇ ਹਰ ਚੀਜ਼ ਦਾ ਮਤਲਬ।
ਔਰ ਖਾਣ ਪੀਣ ਦਾ ਧਿਆਨ ਬਹੁਤਾ ਜ਼ਿਆਦਾ ਰੱਖਣ ਦੀ ਲੋੜ ਹੈ। ਜਿਸ ਵੇਲੇ ਤੁਸੀਂ ਸਾਰੇ ਮਿਲਾਵਟੀ ਸੰਸਾਰ 'ਚ ਬੈਠੇ ਹੋਏ ਹੋ, ਹਰੇਕ ਬੰਦਾ ਪੈਸੇ ਕਮਾਉਣ ਦੇ ਜ਼ੋਰ 'ਚ ਲੱਗਿਆ ਹੋਇਆ, ਗਲਤ ਮਲਤ ਚੀਜ਼ਾਂ ਬਣਾ ਕੇ ਖਵਾ ਰਿਹਾ, ਪਿਆ ਰਿਹਾ, ਉਸ ਹਾਲਾਤ ਵਿੱਚ ਤੁਸੀਂ ਆਪਣਾ ਧਿਆਨ ਆਪ ਰੱਖਣਾ ਵੀ ਤੁਸੀਂ ਖਾ ਕੀ ਰਹੇ ਹੋ, ਇਹਦਾ ਨੁਕਸਾਨ ਕੀ ਹੋ ਰਿਹਾ, ਇਹਦੇ ਇਫੈਕਟ ਕੀ ਆ ਰਹੇ ਬੋਡੀ ਤੇ। ਇਹ ਸਾਰਾ ਕੁਝ ਸਾਨੂੰ ਬੋਡੀ ਪਹਿਲਾਂ ਹੀ ਦੱਸ ਦਿੰਦੀ ਹੈ। ਟੈਸਟ ਕਰਾਉਣ ਤੋਂ ਪਹਿਲਾਂ ਵੀ ਪਤਾ ਲੱਗ ਜਾਂਦਾ ਹੈ ਕਿ ਅਸੀਂ ਠੀਕ ਨਹੀਂ ਹੈਗੇ। ਉਸੇ ਵੇਲੇ ਉਹਦੀ ਰਿਪੋਰਟ ਲਓ ਔਰ ਉਸ ਤੋਂ ਬਾਅਦ ਉਹਨੂੰ ਇਲਾਜ ਦੇ ਵਿੱਚ ਲੈ ਕੇ ਜਾਓ ਤਾਂ ਕਿ ਤੁਸੀਂ ਸ਼ੁਰੂਆਤੀ ਦੌਰ 'ਚ ਹੀ ਉਹਨੂੰ ਕੰਟਰੋਲ ਕਰ ਲਓ। ਪਰ ਜੇ ਅੱਗੇ ਵੱਧ ਜਾਏ, ਫਿਰ ਮੇਰੇ ਵਰਗੀ ਹਾਲਾਤ ਹੋ ਜਾਏਗੀ, 20-20 ਸਾਲਾਂ ਤੋਂ dialysis ਕਰਾ ਰਹੇ ਹਾਂ। ਪਰ ਚਲੋ, ਹੁਣ ਸਾਡੀ ਤੇ ਰੂਟੀਨ ਹੀ ਇਦਾਂ ਦੀ ਬਣ ਗਈ ਹੈ। ਪਰ ਮੈਂ ਤੇ ਰੱਬ ਅੱਗੇ ਅਰਦਾਸ ਕਰਾਂਗਾ ਸਾਰਿਆਂ ਨੂੰ, ਮਹਾਰਾਜ ਠੀਕ ਠਾਕ ਰੱਖੋ, ਕਿਸੇ ਨੂੰ ਵੀ ਬਿਮਾਰੀ ਐਡੀ ਵੱਡੀ ਨਾ ਪਵੇ।
ਇਹ ਸਨ ਕਮਲਦੀਪ ਸਿੰਘ ਜੀ, ਜਿਨ੍ਹਾਂ ਨੇ ਆਪਣੇ ਵਿਊ, ਆਪਣੇ ਸ਼ੇਅਰ ਆਪਣੇ ਨਾਲ ਸਾਂਝੇ ਕੀਤੇ ਤੇ Lifecare Foundation ਦਾ ਧੰਨਵਾਦ ਵੀ ਕੀਤਾ, ਜੋ ਆਪਾਂ ਸਹੂਲਤ ਇਹਨਾਂ ਨੂੰ ਦਿੱਤੀ ਹੋਈ ਹੈ। ਬਹੁਤ ਵੱਡੀ ਰਾਹਤ ਜੋ ਹੈ Lifecare Foundation ਵੱਲੋਂ ਇਹਨਾਂ ਨੂੰ ਮਿਲ ਰਹੀ ਹੈ। ਇਸ ਤਰ੍ਹਾਂ ਦੇ ਪੇਸ਼ੈਂਟ ਹੋਰ ਵੀ ਨੇ, ਉਹਨਾਂ ਨਾਲ ਆਪਾਂ ਮਿਲਦੇ ਰਹਾਂਗੇ ਤੇ ਉਹਨਾਂ ਦੀ ਜ਼ਿੰਦਗੀ ਦੇ ਬਾਰੇ, ਉਹਨਾਂ ਨੂੰ ਕੀ ਕੀ ਚੈਲੰਜ ਆਏ ਨੇ, ਉਹਨਾਂ ਬਾਰੇ ਆਪਾਂ ਜਾਣਦੇ ਰਹਾਂਗੇ। ਸੋ ਇਹਨਾਂ ਵੱਲੋਂ ਵੀ ਇੱਕ ਅਪੀਲ ਕੀਤੀ ਗਈ ਹੈ ਸਾਰਿਆਂ ਲਈ ਤੇ ਆਪਣੇ ਜੋ ਸਰੋਤੇ ਸਾਨੂੰ ਸੁਣ ਰਹੇ ਨੇ ਉਹਨਾਂ ਨੂੰ ਵੀ ਇੱਕੋ ਹੀ ਅਪੀਲ ਵੀ ਸਮਾਂ ਰਹਿੰਦੇ ਟੈਸਟ ਜ਼ਰੂਰ ਕਰਾਓ। ਬਹੁਤ ਬਹੁਤ ਸ਼ੁਕਰੀਆ।